ਜੇ ਤਾਂ ਰਾਜਾ ਅਮਰਿੰਦਰ ਸਿੰਘ ਵੜਿੰਗ ਨੇ ਇਹ ਪੈਸਾ ਕਰਪਸ਼ਨ ਤੋਂ ਕਮਾਇਆ, ਤਾਂ ਫਿਰ ਇਨਕੁਆਇਰੀ ਹੋਣੀ ਚਾਹੀਦੀ ਹੈ, ਫਿਰ ਤਾਂ ਇਸ਼ੂ ਪੰਜਾਬ ਦਾ।
ਕਿ ਰਾਜਾ ਵੜਿੰਗ ਦਾ ਤਾਂ ਇਹ ਵੀ ਕਹਿਣਾ ਹੈ ਕਿ ਮੈਂ ਪਰਸਨਲ ਲਾਈਫ ਦੇ ਨਾਲ ਨਾਲ ਮੈਂ ਪੋਲੀਟੀਕਲੀ ਵੀ ਬਹੁਤ ਸਟਰੋਂਗ ਹੈ।
ਉਹਨਾਂ ਕੋਲ ਜੀ ਢਾਈ ਕਰੋੜ ਦੀ Defender ਡਿਸਕਵਰੀ ਗੱਡੀ ਹੈ, ਉਹਨਾਂ ਦੀ ਵਾਈਫ ਕੋਲ ਵੀ Defender ਗੱਡੀ ਹੈ। ਪਰ ਜੇ ਉਹ ਜੱਦੀ ਪੁਸ਼ਤੀ ਅਮੀਰ ਇੰਨੇ ਹੈ ਜਾਂ ਜਿਹਨੂੰ ਕਹਿ ਲਓ ਕਿ ਉਹਨਾਂ ਨੂੰ ਪਿੱਛੋਂ ਜਾਇਦਾਦ ਹੀ ਇੰਨੀ ਆਉਂਦੀ ਹੈ, ਤਾਂ ਫਿਰ ਉਹ ਚਾਹੇ Defender ਰੱਖਣ ਜਾਂ ਜਿਹੜੀ ਮਰਜ਼ੀ ਰੱਖਣ, ਉਹ ਸਾਡਾ ਮੈਟਰ ਨਹੀਂ ਹੋਣਾ। ਠੀਕ ਹੈ ਬਿੱਟੂ ਸਾਹਿਬ, ਮੰਨਦੇ ਹਾਂ ਤੁਹਾਡੀ ਗੱਲ ਠੀਕ ਹੋਏਗੀ, ਪਰ ਇਹ ਇਸ਼ੂ ਪੰਜਾਬ ਦਾ ਨਹੀਂ ਹੈਗਾ। ਪੰਜਾਬ ਦੀ ਲੋਕ ਸਭਾ ਇਲੈਕਸ਼ਨ ਦੇ ਵਿੱਚ ਇਸ ਵਾਰੀ ਪੰਜਾਬ ਲਾਪਤਾ। ਬਿੱਟੂ ਸਾਹਿਬ ਦਾ ਚੈਨਲ ਵੱਖਰਾ ਹੈ, ਨਾਲ ਹੀ ਫਿਰ ਅਗਲੇ ਦਿਨ ਰਾਜਾ ਅਮਰਿੰਦਰ ਸਿੰਘ ਵੜਿੰਗ ਸਾਹਿਬ ਆ ਜਾਂਦੇ ਆਪਣੇ ਚੈਨਲ ਤੇ ਔਰ ਬਿੱਟੂ ਸਾਹਿਬ ਨੂੰ ਜਵਾਬ ਦਿੰਦੇ ਆ। ਜਦੋਂ ਕਹਿੰਦੇ ਆ ਕਿ ਤੁਹਾਡੇ ਕੋਲ ਢਾਈ ਕਰੋੜ ਦੀ ਗੱਡੀ ਹੈ, ਤੇ ਰਾਜਾ ਅਮਰਿੰਦਰ ਵੜਿੰਗ ਦਾ ਜਵਾਬ ਦੇਖੋ, ਜਵਾਬ ਕਿੰਨਾ ਅਗਰੈਸਿਵ, ਕਿੰਨਾ ਐਰੋਗੈਂਟ ਔਰ ਕਿੰਨਾ ਨਾਨ ਪੋਲੀਟੀਕਲ ਹੈ। It's all personal. ਜੇ ਰਾਜਾ ਅਮਰਿੰਦਰ ਸਿੰਘ ਵੜਿੰਗ ਜੀ ਇੰਨੇ ਅਮੀਰ ਹੈ, ਨਾਲ ਉਹਨਾਂ ਦੱਸਿਆ ਆਪਣੇ ਉਸ ਇੰਟਰਵਿਊ ਦੇ ਵਿੱਚ ਕਿ ਮੇਰੇ ਕੋਲ ਤਿੰਨ ਤਿੰਨ Land Cruiser ਆ ਔਰ ਦੋ ਹਜ਼ਾਰ ਬਾਰਾਂ ਚ Land Cruiser. ਜਿਸ ਬੰਦੇ ਕੋਲ ਦੋ ਹਜ਼ਾਰ ਬਾਰਾਂ ਚ Land Cruiser ਹੋਏਗੀ, ਉਹ ਆਮ ਤਾਂ ਨਹੀਂ ਹੋਏਗਾ। ਔਰ ਨਾਲ ਉਹ ਦੱਸਦੇ ਆ ਕਿ ਮੇਰੇ ਸ਼ੈਲਰਸ ਨੇ, ਮੇਰੇ ਸਬਵੇ ਆਊਟਲੈਟਸ ਨੇ। ਸੋ ਤੁਸੀਂ ਅੰਦਾਜ਼ਾ ਲਾਓ, ਸਬਵੇ ਆਊਟਲੈਟਸ, ਸ਼ੈਲਰਸ, ਦਸ ਦਸ ਕਿੱਲਿਆਂ ਦੇ ਵਿੱਚ ਘਰ, ਤਿੰਨ ਤਿੰਨ Defender, Land Cruiser ਗੱਡੀਆਂ, ਤਾਂ ਕੀ ਉਹ ਇੱਕ ਆਮ ਇਨਸਾਨ ਹੋਣਗੇ? ਉਦੋਂ ਰਾਜਾ ਵੜਿੰਗ ਸਾਹਿਬ ਇਹ ਕਹਿੰਦੇ ਸੀ, ਉਹਨਾਂ ਦਾ ਹੋਕਾ ਸੀਗਾ, ਉਹਨਾਂ ਦਾ ਸਲੋਗਨ ਸੀਗਾ, ਉਹਨਾਂ ਦਾ ਇਲੈਕਸ਼ਨ ਦਾ ਹੀ ਸਟੰਟ ਸੀਗਾ ਕਿ ਮੈਂ ਤਾਂ ਬਹੁਤ ਆਮ ਘਰ ਤੋਂ ਆਇਆ, ਮੈਂ ਤਾਂ ਰੇਹੜੀਆਂ ਤੇ ਜਾ ਕੇ, ਸਾਈਕਲਾਂ ਤੇ ਜਾ ਕੇ ਦੁਪਹਿਰਾਂ ਦੇ ਵਿੱਚ ਪੋਸਟਰ ਲਾਉਂਦਾ ਰਿਹਾ ਕਾਂਗਰਸ ਪਾਰਟੀ ਦੇ। ਇਹ ਵੀਡੀਓਜ਼ ਅਵੇਲੇਬਲ ਹੋਣਗੀਆਂ। ਮੈਂ ਰੇਹੜੀਆਂ ਤੇ ਸਾਈਕਲਾਂ ਤੇ ਜਾ ਜਾ ਕੇ ਪੋਸਟਰਸ ਲਗਾਉਂਦਾ ਰਿਹਾ ਔਰ ਮੈਂ thanks ਕਰਦਾ ਰਾਹੁਲ ਗਾਂਧੀ ਦਾ, ਇੰਦਰਾ ਗਾਂਧੀ ਨੂੰ ਆਪਣੀ ਮਾਤਾ ਜੀ ਕਹਿੰਦੇ ਸੀ। ਹੁਣ ਇਹ ਬਿਲਕੁਲ ਦੂਜਾ ਪਾਸਾ ਲੈ ਗਏ ਆ ਕਿ ਮੈਂ ਤਾਂ ਜੱਦੀ ਪੁਸ਼ਤੀ ਅਮੀਰ ਆ, ਮੈਨੂੰ ਐਵੇਂ ਨਾ ਸਮਝਿਓ। ਹਾਂ, ਇੱਕ ਹੋਰ ਗੱਲ ਵੀ ਕਹਿ ਗਏ, ਕਹਿੰਦੇ ਘੜੀ ਨਹੀਂ, ਮੇਰੀਆਂ ਜਰਾਬਾਂ ਵੀ ਬਹੁਤ ਮਹਿੰਗੀਆਂ। ਪੰਜਾਬ ਦਾ ਮੁੱਦਾ ਕੀ ਹੈ? ਅਮਰਿੰਦਰ ਸਿੰਘ ਰਾਜਾ ਵੜਿੰਗ ਦੀ Land Cruiser, ਘੜੀਆਂ ਔਰ ਉਹਨਾਂ ਦੀਆਂ ਜਰਾਬਾਂ।
ਉਹਨਾਂ ਦੀਆਂ ਘੜੀਆਂ, ਉਹਨਾਂ ਦੀਆਂ ਜੁਰਾਬਾਂ।
ਕਿਸੇ ਵੀ ਗੱਲ ਤੇ ਐਜੂਕੇਸ਼ਨ ਦੀ ਗੱਲ ਨਹੀਂ ਆਈ, ਸਕੂਲ, ਕਾਲਜ, ਯੂਨੀਵਰਸਿਟੀ ਦਾ ਤੇ ਕੋਈ ਨਾਮ ਹੀ ਨਹੀਂ ਲੈਂਦਾ। ਜਿੱਦਣ ਕਿਤੇ ਇਹਨਾਂ ਦੇ ਐਫੀਡੈਵਿਟ ਕੱਢ ਲਓ, ਜੇ ਕੋਈ ਦਸ ਬਾਰਾਂ ਤੋਂ ਵੱਧ ਪੜ੍ਹਿਆ ਹੋਇਆ ਜਾਂ ਕੋਈ ਹੋਏਗਾ ਜਿਹੜਾ ਗ੍ਰੈਜੂਏਟ ਹੋਏਗਾ। ਸੋ ਪੜ੍ਹਾਈ ਤੇ ਆਉਂਦੇ ਨਹੀਂ, ਆਪਣੀ Land Cruiser ਦੱਸਦੀ ਹੈ। ਕੁਆਲਿਟੀ ਵਾਈਜ਼ ਜ਼ੀਰੋ ਨੇ, ਚਾਹੇ ਬਿੱਟੂ ਚੱਕ ਲਓ, ਚਾਹੇ ਵੜਿੰਗ ਚੱਕ ਲਓ, ਚਾਹੇ ਕੋਈ ਇੱਕ ਉਹਦਾ ਆਪ ਵਾਲਿਆਂ ਦਾ ਕਿਹੜਾ ਪੱਪੀ ਪ੍ਰਾਸ਼ਰ ਚੱਕ ਲਓ ਜਾਂ ਕੋਈ ਗੁਰਦਾਸਪੁਰੋਂ ਚੱਕ ਲਓ, quality, where is the quality? ਤੁਹਾਡਾ ਕੰਟੈਂਟ ਕੀ ਹੈ? ਕੰਟੈਂਟ ਕੀ ਹੈ? ਪਰਸਨਲ ਵਾਰ ਕਰੀ ਜਾਂਦੇ ਹੋ, ਹੱਦ ਹੋ ਗਈ।
ਬਿਲਕੁਲ
ਰਾਹੁਲ ਗਾਂਧੀ ਨੇ ਵੀ ਇਹਨਾਂ ਦਾ ਲੀਡਰ ਹੈ, ਕਦੀ ਖੁਦ ਨੂੰ ਇਹ ਨਹੀਂ ਕਿਹਾ ਹੋਵੇਗਾ ਮੈਂ ਬੈਸਟ ਹੈ।
ਜੀ ਜੀ
ਉਹ ਵੀ ਕਹੇਗਾ ਕਿ ਹਾਂ, ਮੇਰੇ 'ਚ ਨੁਕਸ ਹੈਗੇ ਆ।
ਬਿਲਕੁਲ।
ਪਰ ਇਹ ਪ੍ਰਧਾਨ ਵੱਖ ਹੀ ਕਿਸਮ ਦੇ ਮਿਲੇ ਆ ਪੰਜਾਬ ਨੂੰ, ਜਿਹੜੇ ਕਹਿੰਦੇ ਆ ਮੇਰੇ ਤੋਂ ਵਧੀਆ ਕੋਈ ਹੈ ਹੀ ਨਹੀਂ।
ਉਧਰ ਜਲੰਧਰ ਚੰਨੀ ਸਾਹਿਬ ਲੱਗੇ ਹੋਏ ਆ, ਉਹ ਕਹਿੰਦੇ ਮੇਰੇ ਤੋਂ ਵਧੀਆ ਕੋਈ ਮੁੱਖ ਮੰਤਰੀ ਨਹੀਂ ਸੀ ਆਇਆ। ਰਾਜਾ ਅਮਰਿੰਦਰ ਸਿੰਘ ਵੜਿੰਗ ਕਹਿੰਦੇ ਆ ਕਿ ਮੇਰੇ ਤੋਂ ਵਧੀਆ ਟਰਾਂਸਪੋਰਟ ਮਿਨਿਸਟਰ ਨਹੀਂ ਆਇਆ। ਜਦੋਂ ਰਾਜਾ ਅਮਰਿੰਦਰ ਸਿੰਘ ਵੜਿੰਗ ਤਿੰਨ ਮਹੀਨੇ ਲਈ, ਢਾਈ ਮਹੀਨੇ ਲਈ ਚੀਫ ਮਿਨਿਸਟਰ ਬਣੇ ਸੀ ਚੰਨੀ ਸਰਕਾਰ ਦੇ ਵਿੱਚ, ਜਦੋਂ ਸੀਐਮ ਬਣੇ ਚੰਨੀ, ਲਾਸਟ ਫੇਜ਼ ਸੀ ਜੋ ਕਾਂਗਰਸ ਦਾ, ਅਖਬਾਰਾਂ ਪੜ੍ਹ ਲਓ, ਡਰਾਈਵਰ, ਕੰਡਕਟਰ ਔਰ ਜਿਹੜਾ ਪਨ ਬੱਸ ਹੈ, ਉਹਨਾਂ ਦਾ ਜਿੰਨਾ ਸਟਾਫ ਕੰਟਰੈਕਚੁਅਲ ਸੀ, ਲਗਾਤਾਰ ਸਟ੍ਰਾਈਕ ਤੇ ਬੈਠਾ ਸੀ।
ਜੀ
ਜੇ ਅੱਜ ਕਿਸੇ ਨੇ ਐਂਟਰਟੇਨਮੈਂਟ ਦੇਖਣੀ ਹੈ ਨਾ, ਮੈਂ ਦਾਅਵੇ ਨਾਲ ਕਹਿੰਦਾ ਕਪਿਲ ਦਾ ਸ਼ੋਅ ਛੱਡ ਦਿਓ ਤੇ ਚੁੱਪ ਕਰਕੇ ਪੰਜਾਬ ਦੇ ਸਿਆਸਤਦਾਨਾਂ ਦੀਆਂ ਸਪੀਚਸ ਵੇਖੋ, ਤੁਹਾਨੂੰ ਵਧੀਆ ਹਾਸੇ ਦਾ ਮਟੀਰੀਅਲ ਮਿਲ ਜਾਏਗਾ।
ਬਿਲਕੁਲ ਸਹੀ,
ਮਜੀਠੀਆ ਸਾਹਿਬ ਖੁਦ ਸੱਸੇ ਨੂੰ ਛੱਛਾ ਬੋਲਦੇ ਰਹੇ ਆ ਤੇ ਨਵਜੋਤ ਸਿੰਘ ਸਿੱਧੂ ਸਾਹਿਬ ਉਹਨਾਂ ਦਾ ਇਸ ਗੱਲ ਤੇ ਕੀ ਕਰਦੇ, ਮਜ਼ਾਕ ਬਣਾਉਂਦੇ ਸੀ, ਸ਼ੂਪ ਕਹਿੰਦੇ ਹੁੰਦੇ ਸੀ, ਸੂਪ ਨੂੰ ਸ਼ੂਪ।
ਬਿਲਕੁਲ
ਪਹਿਲਾਂ ਉਸ ਖਹਿਰਾ ਸਾਹਿਬ ਕਹਿੰਦੇ ਹੁੰਦੇ ਸੀ ਟਵਿੱਟਰ ਨੂੰ ਤਵਿੱਤਰ, ਉਹਨਾਂ ਦਾ ਮਜ਼ਾਕ ਬਣਾਉਂਦੇ ਸੀ ਧਾਲੀਵਾਲ ਸਾਹਿਬ ਦਾ।
ਬਿਲਕੁਲ।
ਫਿਰ ਮਜੀਠੀਆ ਸਾਹਿਬ ਟਮਾਟਰ ਨੂੰ ਟਮਾਟਰ ਕਹਿ ਕੇ ਕਰਨ ਲੱਗ ਪਏ।
ਸਤਿ ਸ਼੍ਰੀ ਅਕਾਲ, ਵਜੂਦ ਦਾ ਪਬਲਿਕ ਟੀਵੀ ਤੁਸੀਂ ਦੇਖ ਰਹੇ ਹੋ। ਸੋ ਗੱਲ ਕਰਾਂਗੇ ਪੰਜਾਬ ਦੀਆਂ ਲੋਕ ਸਭਾ ਚੋਣਾਂ ਦੇ ਬਾਰੇ। ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਬਿਲਕੁਲ ਨਜ਼ਦੀਕ ਆ ਚੁੱਕੀਆਂ। ਸਿਆਸਤ ਪੂਰੀ ਤਰੀਕੇ ਦੇ ਨਾਲ ਇਸ ਵੇਲੇ ਗਰਮਾਈ ਹੋਈ ਹੈ। ਸਭ ਪਾਰਟੀਆਂ ਦੇ ਉਮੀਦਵਾਰਾਂ ਦੇ ਵੱਲੋਂ ਆਪਣਾ ਆਪਣਾ ਪ੍ਰਚਾਰ ਕੀਤਾ ਜਾ ਰਿਹਾ ਹੈ ਤੇ ਇਸੇ ਦੌਰਾਨ ਇੱਕ ਦੂਸਰੇ ਦੇ ਖਿਲਾਫ ਲਗਾਤਾਰ ਬਿਆਨਬਾਜ਼ੀਆਂ ਵੀ ਕੀਤੀਆਂ ਜਾ ਰਹੀਆਂ, ਇੱਕ ਦੂਸਰੇ ਤੇ ਤੰਜ ਕੱਸੇ ਜਾ ਰਹੇ ਹੈ। ਲੇਕਿਨ ਇਸ ਵੇਲੇ ਬਿਆਨਬਾਜ਼ੀਆਂ ਕੁਝ ਅਜਿਹੀਆਂ ਕੀਤੀਆਂ ਜਾ ਰਹੀਆਂ ਜਿਨ੍ਹਾਂ ਦੇ ਬਾਰੇ ਚਰਚਾ ਕਰਨਾ ਬੇਹੱਦ ਜ਼ਰੂਰੀ ਹੈ। ਸੋ ਇਸੇ ਨੂੰ ਲੈ ਕੇ ਅੱਜ ਆਪਣੇ ਨਾਲ ਖਾਸ ਤੌਰ ਤੇ ਮੌਜੂਦ ਹੈ ਪੋਲੀਟੀਕਲ ਐਨਾਲਿਸਟ ਡਾਕਟਰ Kanwardeep Singh, ਆਪਣੀ ਹੀ ਟੀਮ ਦਾ ਹਿੱਸਾ ਨੇ। ਸੋ ਸਤਿ ਸ਼੍ਰੀ ਅਕਾਲ ਭਾਜੀ, ਬਹੁਤ ਬਹੁਤ ਸਵਾਗਤ ਹੈ ਪਹਿਲਾਂ ਤਾਂ ਤੁਹਾਡਾ।
ਸਤਿ ਸ਼੍ਰੀ ਅਕਾਲ ਬਨੀਤ, ਕਿਵੇਂ ਹੋ ਤੁਸੀਂ?
ਬਹੁਤ ਵਧੀਆ, ਤੁਸੀਂ ਦੱਸੋ ਠੀਕ ਠਾਕ ਹੋ ਜੀ?
ਬਸ ਮੈਂ ਵੀ ਠੀਕ ਹੈ ਜੀ।
ਸੋ ਭਾਜੀ, ਅਗਰ ਆਪਾਂ ਪ੍ਰਚਾਰ ਦੇ ਬਾਰੇ ਗੱਲ ਕਰੀਏ ਹੈ ਨਾ, ਤਾਂ ਪ੍ਰਚਾਰ ਕੁਝ ਵੱਖਰਾ ਹੀ ਕੀਤਾ ਜਾ ਰਿਹਾ, ਬਹੁਤ ਚੀਜ਼ਾਂ ਅਲੱਗ ਦੇਖਣ ਨੂੰ ਮਿਲ ਰਹੀਆਂ, ਪੰਜਾਬ ਦੇ ਮੁੱਦਿਆਂ ਤੋਂ ਭਟਕੀਆਂ ਹੋਈਆਂ ਨਜ਼ਰ ਆ ਰਹੀਆਂ।
ਜੀ ਜੀ ਜੀ
ਜਿਵੇਂ ਕਿ ਆਪਾਂ ਲੁਧਿਆਣਾ ਦੀ ਅਗਰ ਗੱਲ ਕਰ ਲਈਏ ਤਾਂ ਲੁਧਿਆਣਾ ਹੌਟ ਸੀਟ ਮੰਨੀ ਜਾ ਰਹੀ ਹੈ ਇਸ ਵੇਲੇ।
ਜੀ ਜੀ ਜੀ
ਰਵਨੀਤ ਸਿੰਘ ਬਿੱਟੂ ਅਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਇੱਕ ਦੂਸਰੇ ਦੇ ਆਮੋ ਸਾਹਮਣੇ ਨਜ਼ਰ ਆ ਰਹੇ ਹੈ, ਲੇਕਿਨ ਪ੍ਰਚਾਰ ਉੱਥੇ ਇਸ ਤਰੀਕੇ ਦਾ ਦੇਖਣ ਨੂੰ ਮਿਲ ਰਿਹਾ ਕਿ ਪਰਸਨਲ ਲਾਈਫ ਤੇ ਅਟੈਕ ਕੀਤੇ ਜਾ ਰਹੇ ਹੈ।
ਜੀ
ਜਿੱਥੇ ਇੰਟਰਵਿਊਜ਼ ਆਪਾਂ ਦੇਖੀਏ, ਰਵਨੀਤ ਸਿੰਘ ਬਿੱਟੂ ਦੇ ਵੱਲੋਂ ਉਹਨਾਂ ਦੀਆਂ ਘੜੀਆਂ ਦੀ ਚਰਚਾ ਕੀਤੀ ਜਾ ਰਹੀ ਹੈ, ਉਹਨਾਂ ਦੀਆਂ ਗੱਡੀਆਂ ਦੀ ਚਰਚਾ ਕੀਤੀ ਜਾ ਰਹੀ ਹੈ ਕਿ ਰਾਜਾ ਵੜਿੰਗ ਦੇ ਕੋਲ ਕਰੋੜਾਂ ਦੀਆਂ ਗੱਡੀਆਂ, ਕਰੋੜਾਂ ਦੀਆਂ ਉਹਨਾਂ ਦੀ ਵਾਈਫ ਦੇ ਕੋਲ ਘੜੀਆਂ।
ਜੀ
ਦੂਜੇ ਪਾਸੇ ਰਾਜਾ ਵੜਿੰਗ ਦੀ ਅਗਰ ਗੱਲ ਕਰ ਲਈਏ ਤਾਂ ਉਹ ਅਲੱਗ ਹੀ ਟਰੈਕ ਤੇ ਚੱਲਦੇ ਹੋਏ ਨਜ਼ਰ ਆ ਰਹੇ ਹੈ, ਜਿਨ੍ਹਾਂ ਦਾ ਕਹਿਣਾ ਕਿ ਮੈਂ ਤਾਂ ਹੈ ਹੀ ਸ਼ੁਰੂਆਤੀ ਅਮੀਰ ਆ, ਮੇਰਾ ਪਰਿਵਾਰ ਵੀ ਬਹੁਤ ਜ਼ਿਆਦਾ ਅਮੀਰ ਹੈ।
ਜੀ
ਤਾਂ ਇਹਦੇ ਬਾਰੇ ਕੀ ਗੱਲ ਕਰਨਾ ਚਾਹੋਗੇ ਤੁਸੀਂ?
ਐਗਜ਼ੈਕਟਲੀ। ਮਤਲਬ ਜਿਵੇਂ ਤੁਸੀਂ ਕਿਹਾ ਨਾ ਕਿ ਇੱਕ ਤਾਂ ਇਲੈਕਸ਼ਨ ਹੋ ਰਹੀ ਆ, ਚਲੋ ਉਹ ਤਾਂ ਹੋਣੀ ਹੈ, ਇਲੈਕਸ਼ਨ ਹੋਣੀ ਚਾਹੀਦੀ ਵੀ ਆ, ਪਰ ਇੱਕ ਤਾਂ ਇਲੈਕਸ਼ਨ ਹੋ ਰਹੀ ਆ, ਚਲੋ ਇਲੈਕਸ਼ਨ ਦੇ ਵਿੱਚ ਤੁਹਾਡੇ ਇਸ਼ੂਜ਼ ਜਿਹੜੇ ਹੈਗੇ ਆ ਉਹ ਪੀਪਲਜ਼ ਇਸ਼ੂ ਹੋਣੇ ਚਾਹੀਦੇ, ਲੋਕਾਂ ਦੇ ਇਸ਼ੂ ਹੋਣੇ ਚਾਹੀਦੇ ਆ।
ਜੀ ਬਿਲਕੁਲ
ਸਰਕਾਰ ਦੇ ਤੁਸੀਂ ਵਿਰੋਧ ਕਰ ਸਕਦੇ ਹੋ, ਪਾਲਿਸੀ ਮੇਕਿੰਗ ਦਾ ਇਸ਼ੂ ਹੋਣਾ ਚਾਹੀਦਾ ਹੈ, ਜਾਂ ਕਿ ਲੋਕਾਂ ਦੀਆਂ ਜਿਹੜੀਆਂ ਫੈਸਿਲਿਟੀਜ਼ ਨੇ, ਹੈਲਥ, ਐਜੂਕੇਸ਼ਨ ਹੋ ਗਿਆ, ਡਿਵੈਲਪਮੈਂਟ ਇਸ਼ੂ ਹੋਣਾ ਚਾਹੀਦਾ।
ਜੀ
ਤੁਸੀਂ ਇਸ ਇਲੈਕਸ਼ਨ 'ਚ ਵੇਖ ਰਹੇ ਹੋਵੋਗੇ, ਤੁਸੀਂ ਵੀ ਪੋਲੀਟੀਕਲੀ ਪੰਜਾਬ ਨੂੰ ਵੇਖਦੇ ਹੋ, ਕਵਰ ਕਰਦੇ ਹੋ, ਤੁਹਾਨੂੰ ਨਹੀਂ ਲੱਗ ਰਿਹਾ ਕਿ ਪੰਜਾਬ ਦੇ ਵਿੱਚ ਇਹ ਜਿਹੜੀ ਇਲੈਕਸ਼ਨ ਹੋ ਰਹੀ ਹੈ, ਚਾਹੇ ਪਾਰਲੀਮੈਂਟ ਦੀ ਇਲੈਕਸ਼ਨ ਹੈ, ਪਰ ਡਿਵੈਲਪਮੈਂਟ ਦੇ ਇਸ਼ੂਜ਼ ਤਾਂ ਕਿਤੇ ਹੈ ਹੀ ਨਹੀਂ?
ਬਿਲਕੁਲ ਨਹੀਂ ਹੈ।
ਡਿਵੈਲਪਮੈਂਟ ਦੇ ਇਸ਼ੂਜ਼ ਬਹੁਤ ਜ਼ਿਆਦਾ ਘੱਟ ਨਜ਼ਰ ਆ ਰਹੇ ਆ। ਸ਼ਾਇਦ ਇਹ ਜਿਹੜੇ ਸਾਡੇ ਨੁਮਾਇੰਦੇ ਨੇ ਜਾਂ ਕੈਂਡੀਡੇਟਸ ਨੇ, ਇਹਨਾਂ ਨੂੰ ਡਿਵੈਲਪਮੈਂਟ ਦਾ ਮਤਲਬ ਹੀ ਨਹੀਂ ਪਤਾ ਜਾਂ ਡਿਵੈਲਪਮੈਂਟ ਬੇਸਡ ਪੋਲਿਟਿਕਸ ਇਹ ਕਰ ਹੀ ਨਹੀਂ ਸਕਦੇ।
ਬਿਲਕੁਲ।
ਦੇਖੋ, ਜੇ ਮੈਨੂੰ ਡਿਵੈਲਪਮੈਂਟ ਬੇਸਡ ਪੋਲਿਟਿਕਸ ਕਰਨੀ ਨਹੀਂ ਆਉਂਦੀ ਤਾਂ ਫਿਰ ਮੈਂ ਇੱਧਰ ਉੱਧਰ ਦੀਆਂ ਗੱਲਾਂ ਕਰਾਂਗਾ, ਬਾਕੀਆਂ ਤੇ ਪਰਸਨਲ ਅਟੈਕਸ ਕਰੀ ਜਾਵਾਂਗਾ। ਇਹ ਫਿਰ ਮੇਰੀ ਲੈਕ ਆਫ ਨੌਲੇਜ ਹੈ ਜਾਂ ਮੇਰਾ ਨਿਕੰਮਾਪਨ ਹੈ, ਕਿਉਂਕਿ ਜੇ ਮੈਨੂੰ ਪਤਾ ਹੀ ਨਹੀਂ ਹੈ ਕਿ ਪੰਜਾਬ ਦੇ ਇਸ਼ੂਜ਼ ਕੀ ਹੈਗੇ ਆ, ਚੱਲ ਕੀ ਰਿਹਾ, ਜੇ ਮੈਨੂੰ ਪਤਾ ਹੀ ਨਹੀਂ ਹੈ ਕਿ ਪੰਜਾਬ ਇੰਡਸਟਰੀਅਲ ਲੈਵਲ ਤੇ, ਇੰਡਸਟਰੀਅਲਾਈਜੇਸ਼ਨ ਜੇ ਆਪਾਂ ਕਹਿ ਲਈਏ ਤੇ ਹਿਮਾਚਲ ਤੋਂ ਵੀ ਨੀਚੇ ਆ, ਹਰਿਆਣੇ ਤੋਂ ਵੀ ਨੀਚੇ ਆ, ਉੱਤਰ ਪ੍ਰਦੇਸ਼ ਤੋਂ ਵੀ ਨੀਚੇ ਆ, ਆਂਧਰਾ ਪ੍ਰਦੇਸ਼ ਤੋਂ ਵੀ ਡਾਊਨ ਆ, ਕੇਰਲਾ ਤੋਂ ਵੀ ਡਾਊਨ ਆ, ਕਰਨਾਟਕਾ ਤੋਂ ਵੀ ਡਾਊਨ ਆ, ਮਹਾਰਾਸ਼ਟਰ ਤੋਂ ਵੀ ਡਾਊਨ ਆ, ਗੁਜਰਾਤ ਤੋਂ ਵੀ ਡਾਊਨ ਆ, ਦਿੱਲੀ ਤੋਂ ਵੀ ਡਾਊਨ ਆ।
ਰਾਈਟ। ਬਿਲਕੁਲ। ਚੱਲ ਕੀ ਰਿਹਾ ਹੈ?
ਤੇ ਜੇ ਮੈਨੂੰ ਪਤਾ ਹੀ ਨਹੀਂ, ਜੇ ਇਹਨਾਂ ਲੀਡਰਾਂ ਨੂੰ ਇਹ ਗੱਲ ਦਾ ਪਤਾ ਹੀ ਨਹੀਂ ਹੈ, ਤਾਂ ਫਿਰ ਉਹ ਘੜੀਆਂ ਘੁੜੀਆਂ ਜਰਾਬਾਂ ਜਰੂਬਾਂ ਦੀਆਂ ਗੱਲਾਂ ਕਰਦੇ ਰਹਿੰਦੇ ਆ।
ਜੀ। ਬਿਲਕੁਲ, ਪੰਜਾਬ ਤੋਂ ਵੱਧ ਜ਼ਰੂਰੀ ਪਰਸਨਲ ਲਾਈਫ ਹੋ ਜਾਂਦੀ ਹੈ ਇਹਨਾਂ ਦੇ ਲਈ।
ਪਰਸਨਲ ਲਾਈਫ, ਕਿਉਂਕਿ ਪਤਾ ਨਹੀਂ ਹੈ, ਸਮਝ ਨਹੀਂ ਹੈ।
ਬਿਲਕੁਲ।
ਔਰ ਪਤਾ ਲਾਉਣ ਵੀ ਕਿਵੇਂ? ਉਹਦੇ ਲਈ ਐਜੂਕੇਸ਼ਨ ਚਾਹੀਦਾ, ਉਹਦੇ ਲਈ ਪੜ੍ਹਨਾ ਪੈਂਦਾ, ਉਹਦੇ ਲਈ ਸਮਝਣਾ ਪੈਂਦਾ, ਜਾਂ ਉਵੇਂ ਦੀ ਉਵੇਂ ਦਾ ਪੋਲੀਟੀਕਲ ਕਰੈਕਟਰ ਤੇ ਉਵੇਂ ਦਾ ਪੋਲੀਟੀਕਲ ਸੁਭਾਅ ਰੱਖਣਾ ਪੈਂਦਾ, ਉਵੇਂ ਦੀ ਸੋਚ ਰੱਖਣੀ ਪੈਂਦੀ ਹੈ ਪੰਜਾਬ ਪ੍ਰਤੀ।
ਬਿਲਕੁਲ।
ਸੋ ਉਹਨਾਂ ਦਾ ਜੇ ਦੇਖੋ ਡਿਸਕੋਰਸ ਕੀ ਚੱਲ ਰਿਹਾ, ਗੱਲਬਾਤ ਕੀ ਚੱਲ ਰਹੀ ਹੈ। ਜਿਵੇਂ ਤੁਸੀਂ ਕਿਹਾ ਕਿ ਬਿੱਟੂ ਸਾਹਿਬ ਕਹਿੰਦੇ ਇੱਕ ਇੰਟਰਵਿਊ ਕਿਸੇ ਚੈਨਲ ਤੇ, ਅਸੀਂ ਪੰਜਾਬ ਦੇ ਮੀਡੀਆ ਚੈਨਲ ਤੇ ਸੁਣ ਰਹੇ ਸੀ ਕਿ ਉਹਨਾਂ ਕੋਲ ਜੀ ਢਾਈ ਕਰੋੜ ਦੀ Defender ਡਿਸਕਵਰੀ ਗੱਡੀ ਆ ਤੇ ਉਹਨਾਂ ਦੀ ਵਾਈਫ ਕੋਲ ਵੀ Defender ਗੱਡੀ ਹੈ ਤੇ ਕਰੋੜਾਂ ਦੇ ਉਹ ਮਾਲਕ ਨੇ, ਹਜ਼ਾਰਾਂ ਕਿੱਲਿਆਂ ਦੇ ਮਾਲਕ ਨੇ, ਤੇ ਉਹ ਆਮ ਪਰਸਨ ਤਾਂ ਹੋ ਨਹੀਂ ਸਕਦੇ।
ਜੀ।
ਠੀਕ ਹੈ ਬਿੱਟੂ ਸਾਹਿਬ, ਮੰਨਦੇ ਹਾਂ ਤੁਹਾਡੀ ਗੱਲ ਠੀਕ ਹੋਏਗੀ, ਪਰ ਇਹ ਇਸ਼ੂ ਪੰਜਾਬ ਦਾ ਨਹੀਂ ਹੈਗਾ ਜੀ।
ਬਿਲਕੁਲ।
ਜੇ ਤਾਂ ਰਾਜਾ ਅਮਰਿੰਦਰ ਸਿੰਘ ਵੜਿੰਗ ਨੇ ਇਹ ਪੈਸਾ ਕਰਪਸ਼ਨ ਤੋਂ ਕਮਾਇਆ ਤਾਂ ਫਿਰ ਇਨਕੁਆਇਰੀ ਹੋਣੀ ਚਾਹੀਦੀ ਹੈ, ਫਿਰ ਤਾਂ ਇਸ਼ੂ ਪੰਜਾਬ ਦਾ।
ਬਿਲਕੁਲ।
ਪਰ ਜੇ ਉਹ ਜੱਦੀ ਪੁਸ਼ਤੀ ਅਮੀਰ ਇੰਨੇ ਆ ਜਾਂ ਜਿਹਨੂੰ ਕਹਿ ਲਓ ਕਿ ਉਹਨਾਂ ਨੂੰ ਪਿੱਛੋਂ ਜਾਇਦਾਦ ਹੀ ਇੰਨੀ ਆਉਂਦੀ ਹੈ, ਤਾਂ ਫਿਰ ਉਹ ਚਾਹੇ Defender ਰੱਖਣ ਜਾਂ ਜਿਹੜੀ ਮਰਜ਼ੀ ਰੱਖਣ, ਉਹ ਸਾਡਾ ਮੈਟਰ ਨਹੀਂ ਹੋਣਾ ਚਾਹੀਦਾ।
ਜੀ।
ਫਿਰ ਤੁਸੀਂ ਇਹੀ ਦੱਸ ਰਹੇ ਹੋ ਕਿ ਸਾਨੂੰ ਉਹ ਚੀਜ਼ਾਂ ਦਾ ਪਤਾ ਨਹੀਂ ਹੈ, ਡਿਵੈਲਪਮੈਂਟ ਦੇ ਇਸ਼ੂਜ਼ ਦਾ ਪਤਾ ਨਹੀਂ ਹੈ ਕਿ ਪੰਜਾਬ ਅੱਜ ਕਿੱਥੇ ਖੜਾ ਹੈ, ਪੰਜਾਬ ਦੀ ਦੀਆਂ ਪ੍ਰੋਬਲਮਸ ਕੀ ਨੇ, ਪਰ ਇਸ ਕਰਕੇ ਉਹਨਾਂ ਨੇ ਇੱਕ ਦੂਜੇ ਨੂੰ ਇੱਥੇ ਘੇਰੀ ਜਾਣਾ। ਫਿਰ ਉਧਰ ਵੇਖੋ, ਰਾਜਾ ਅਮਰਿੰਦਰ ਸਿੰਘ ਵੜਿੰਗ ਬਾਰੇ ਦੇਖੋ, ਸੁਣਿਆ ਤੁਸੀਂ ਉਹਨਾਂ ਦਾ ਬਿਆਨਬਾਜ਼ੀ ਕੀ ਕਹਿੰਦੇ ਆ ਪਤਾ?
ਜੀ।
ਉਹ ਉਹ ਕਹਿੰਦੇ ਆ ਜੀ, ਹੁਣ ਚੈਨਲ ਹਰ ਇੱਕ ਨੇ ਆਪਣੇ ਆਪਣੇ ਵੱਖਰੇ ਵੱਖਰੇ ਲਾਏ ਹੋਏ ਐਸੇ ਕੰਮ ਤੇ। ਬਿੱਟੂ ਸਾਹਿਬ ਦਾ ਚੈਨਲ ਵੱਖਰਾ ਹੈ, ਨਾਲ ਹੀ ਫਿਰ ਅਗਲੇ ਦਿਨ ਰਾਜਾ ਅਮਰਿੰਦਰ ਸਿੰਘ ਵੜਿੰਗ ਸਾਹਿਬ ਆ ਜਾਂਦੇ ਆਪਣੇ ਚੈਨਲ ਤੇ।
ਔਰ ਬਿੱਟੂ ਸਾਹਿਬ ਨੂੰ ਜਵਾਬ ਦਿੰਦੇ ਆ ਜਦੋਂ ਕਹਿੰਦੇ ਆ ਕਿ ਤੁਹਾਡੇ ਕੋਲ ਢਾਈ ਕਰੋੜ ਦੀ ਗੱਡੀ ਹੈ ਤੇ ਰਾਜਾ ਅਮਰਿੰਦਰ ਵੜਿੰਗ ਦਾ ਜਵਾਬ ਦੇਖੋ। ਜਵਾਬ ਕਿੰਨਾ ਅਗਰੈਸਿਵ, ਕਿੰਨਾ ਐਰੋਗੈਂਟ ਔਰ ਕਿੰਨਾ ਨਾਨ ਪੋਲੀਟੀਕਲ ਹੈ। It's all personal. ਕਹਿੰਦੇ ਆ ਜੀ ਬਿੱਟੂ ਜੀ, ਮੇਰੇ ਕੋਲ ਇੱਕ ਨਹੀਂ Defender ਹੈਗੀਆਂ, ਮੇਰੇ ਕੋਲ ਦੋ ਤਿੰਨ ਨੇ Defender ਜਾਂ Land Cruiser ਗੱਡੀਆਂ।
ਕਿਆ ਬਾਤ
ਸਾਨੂੰ ਤਾਂ ਪਤਾ ਨਹੀਂ, ਇਹ ਦੋ ਦੋ ਢਾਈ ਢਾਈ ਕਰੋੜ ਦੀਆਂ ਗੱਡੀਆਂ ਹੁੰਦੀਆਂ। ਕਹਿੰਦੇ ਦੋ ਢਾਈ ਕਰੋੜ ਦੀ ਨਹੀਂ ਆ, ਇਹ ਇੱਕ ਕਰੋੜ ਕੋਈ ਨੱਬੇ ਲੱਖ ਦੀ ਆ। ਚਲੋ ਤੀਹ ਚਾਲੀ ਲੱਖ ਦਾ ਫਰਕ ਪਾ ਦਿੱਤਾ ਉਹਨਾਂ ਨੇ। ਕਹਿੰਦੇ ਮੇਰੇ ਕੋਲ ਹੁਣ ਨਹੀਂ ਸੀ ਬਿੱਟੂ ਸਾਹਿਬ ਗੱਡੀ, ਮੇਰੇ ਕੋਲ ਦੋ ਹਜ਼ਾਰ ਉੱਨੀ ਦੀ ਜਦੋਂ ਇਲੈਕਸ਼ਨ ਹੋਈ ਸੀ ਲੋਕ ਸਭਾ ਦੀ, ਉਦੋਂ ਮੇਰੇ ਕੋਲ ਗ੍ਰੀਨ ਕਲਰ ਦੀ Land Cruiser ਸੀ, ਨੰਬਰ ਸੀ ਸੱਤ ਸੌ ਛਿਆਸੀ। ਨੰਬਰ ਵੀ ਦੱਸਤਾ ਉਹਨਾਂ ਇੰਟਰਵਿਊ 'ਚ ਉਸ ਚੈਨਲ ਤੇ।
ਜੀ
ਹੁਣ ਉਸ ਚੈਨਲ ਦਾ ਅਸੀਂ ਨਾਮ ਨਹੀਂ ਲੈਣਾ, ਨਾ ਐਂਕਰ ਦਾ ਨਾਮ ਲੈਣਾ। ਫਿਰ ਕਹਿੰਦੇ ਜਦੋਂ ਮੈਂ ਪਹਿਲੀ ਇਲੈਕਸ਼ਨ ਲੜੀ ਆ ਜਾਂ ਦੂਸਰੀ ਇਲੈਕਸ਼ਨ ਸੀ ਦੋ ਹਜ਼ਾਰ ਬਾਰਾਂ ਦੇ ਵਿੱਚ ਉਹਨਾਂ ਦੀ, ਤਾਂ ਮੇਰੇ ਕੋਲ ਬਲੈਕ ਕਲਰ ਦੀ Land Cruiser ਸੀ। ਹੁਣ ਮੈਂ ਇਸ ਗੱਲ ਨੂੰ ਥੋੜ੍ਹਾ ਜਿਹਾ ਨਾ ਪੋਲੀਟੀਕਲ ਹਿਸਟਰੀ ਨਾਲ ਜੋੜਨਾ ਚਾਹੁੰਦਾ।
ਜੀ।
ਜੇ ਰਾਜਾ ਅਮਰਿੰਦਰ ਸਿੰਘ ਵੜਿੰਗ ਜੀ ਇੰਨੇ ਅਮੀਰ ਹੈ, ਨਾਲ ਉਹਨਾਂ ਦੱਸਿਆ ਆਪਣੇ ਉਸ ਇੰਟਰਵਿਊ ਦੇ ਵਿੱਚ ਕਿ ਮੇਰੇ ਕੋਲ ਤਿੰਨ ਤਿੰਨ Land Cruiser ਆ ਔਰ ਦੋ ਹਜ਼ਾਰ ਬਾਰਾਂ ਚ Land Cruiser ਆ। ਜਿਸ ਬੰਦੇ ਕੋਲ ਦੋ ਹਜ਼ਾਰ ਬਾਰਾਂ ਚ Land Cruiser ਹੋਏਗੀ, ਉਹ ਆਮ ਤਾਂ ਨਹੀਂ ਹੋਏਗਾ। ਔਰ ਕਿਸ਼ਤਾਂ ਤੇ ਗੱਡੀ ਨਾ ਲਈ ਨਹੀਂ ਹੋਣੀ, ਕਿਉਂਕਿ ਇਹ ਕਿਹੜੀ ਜੌਬ ਕਰਦੇ ਆ ਸਰਕਾਰੀ ਜਾਂ ਬਿਜ਼ਨਸ ਕਰਦੇ ਆ।
ਬਿਲਕੁਲ ਵੀ ਨਹੀਂ ਹੋ ਸਕਦਾ। ਰਾਈਟ,
ਉਹ ਕਹਿੰਦੇ ਆ ਜੀ ਮੇਰੀਆਂ ਸੱਤ ਭੂਆ ਨੇ, ਸੱਤਾਂ ਦੇ ਉਹ ਅਮਰੀਕਾ ਕਹਿ ਰਹੇ ਆ, ਅਮਰੀਕਾ ਰਹਿੰਦੀਆਂ ਨੇ, ਦਸ ਦਸ ਕਿੱਲਿਆਂ ਦੇ ਵਿੱਚ ਉਹਨਾਂ ਦੇ ਘਰ ਨੇ ਔਰ ਭੈਣ ਉਹਨਾਂ ਦੀ ਕੈਨੇਡਾ ਵਾ।
ਬਿਲਕੁਲ ਘਰ ਪਾਏ ਹੋਏ
ਬਹੁਤ ਵਧੀਆ ਗੱਲ, ਅੱਛੀ ਗੱਲ ਹੈ।
ਜੀ
ਔਰ ਨਾਲ ਉਹ ਦੱਸਦੇ ਆ ਕਿ ਮੇਰੇ ਸ਼ੈਲਰਸ ਨੇ, ਮੇਰੇ ਸਬਵੇ ਆਊਟਲੈਟਸ ਨੇ। ਸੋ ਤੁਸੀਂ ਅੰਦਾਜ਼ਾ ਲਾਓ, ਸਬਵੇ ਆਊਟਲੈਟਸ, ਸ਼ੈਲਰਸ, ਦਸ ਦਸ ਕਿੱਲਿਆਂ ਦੇ ਵਿੱਚ ਘਰ, ਤਿੰਨ ਤਿੰਨ Defender, Land Cruiser ਗੱਡੀਆਂ, ਤਾਂ ਕੀ ਉਹ ਇੱਕ ਆਮ ਇਨਸਾਨ ਹੋਣਗੇ? ਹੁਣ ਮੈਂ ਉਹਨੂੰ ਵਾਪਸ ਲੈ ਕੇ ਜਾਣਾ ਚਾਹੁੰਦਾ, ਕਿਉਂਕਿ ਮੈਂ ਦੋ ਹਜ਼ਾਰ ਉੱਨੀ ਦੀ ਇਲੈਕਸ਼ਨ ਵੀ ਵੇਖੀ ਔਰ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਦਾ ਵੀ ਐਨਾਲਿਸਿਸ ਕੀਤਾ ਸੀ।
ਜੀ,
ਉਦੋਂ ਰਾਜਾ ਵੜਿੰਗ ਸਾਹਿਬ ਇਹ ਕਹਿੰਦੇ ਸੀ, ਉਹਨਾਂ ਦਾ ਹੋਕਾ ਸੀਗਾ, ਉਹਨਾਂ ਦਾ ਸਲੋਗਨ ਸੀਗਾ, ਉਹਨਾਂ ਦਾ ਇਲੈਕਸ਼ਨ ਦਾ ਹੀ ਸਟੰਟ ਸੀਗਾ ਕਿ ਮੈਂ ਤਾਂ ਬਹੁਤ ਆਮ ਘਰ ਤੋਂ ਆਇਆ, ਮੈਂ ਤਾਂ ਰੇਹੜੀਆਂ ਤੇ ਜਾ ਕੇ, ਸਾਈਕਲਾਂ ਤੇ ਜਾ ਕੇ ਦੁਪਹਿਰਾਂ ਦੇ ਵਿੱਚ ਪੋਸਟਰ ਲਾਉਂਦਾ ਰਿਹਾ ਕਾਂਗਰਸ ਪਾਰਟੀ ਦੇ, ਕੋਈ ਮੇਰੀ ਪੋਲੀਟੀਕਲ ਬੈਕਗ੍ਰਾਉਂਡ ਨਹੀਂ, ਮੈਂ ਬਿਲਕੁਲ ਅਮੀਰ ਨਹੀਂ ਹਾਂ।
ਕੋਈ ਪੋਲੀਟੀਕਲ ਬੈਕਗ੍ਰਾਉਂਡ ਨਹੀਂ ਹੈ
ਹਾਂ, ਇੱਕ ਬਹੁਤ ਜਿਹੜੀ ਪੇਨਫੁਲ ਗੱਲ ਹੈ, ਟ੍ਰੈਜੇਡੀ ਹੈ ਕਿ ਉਹਨਾਂ ਦੇ ਮਾਤਾ ਪਿਤਾ ਨਹੀਂ ਨੇ ਐਂਡ ਉਹਦੇ ਲਈ ਅਸੀਂ ਬਹੁਤ ਸਿੰਪਥਾਈਜ਼ ਕਰਦੇ ਹਾਂ, ਹਰ ਇੱਕ ਦਾ ਮਾਂ ਪਿਓ ਲੰਬੀਆਂ ਉਮਰਾਂ ਹੋਣ।
ਜੀ। ਬਿਲਕੁਲ।
ਪਰ ਜਿਹੜਾ ਉਹ ਕਹਿੰਦੇ ਮੈਂ ਆਮ ਘਰ ਤੋਂ ਆ, ਦੋ ਹਜ਼ਾਰ ਬਾਰਾਂ ਚ Land Cruiser, ਦੋ ਹਜ਼ਾਰ ਉੱਨੀ ਚ ਫਿਰ Land Cruiser, ਹੁਣ ਫਿਰ ਲੈਂਡ ਕਰੂਜ਼ਰਾਂ, ਹਜ਼ਾਰਾਂ ਕਿੱਲੇ, ਪੰਦਰਾਂ ਪੰਦਰਾਂ ਲੱਖ ਦੀਆਂ ਘੜੀਆਂ ਜਾਂ ਜੋ ਵੀ ਤੁਸੀਂ ਕਹਿ ਰਹੇ ਹੋ, ਤੁਸੀਂ ਖੁਦ ਐਡਮਿਟ ਕਰ ਰਹੇ ਹੋ, ਤੇ ਫਿਰ ਮੈਨੂੰ ਇਹ ਦੱਸ ਦਿੰਦਾ ਰਾਜਾ ਵੜਿੰਗ ਸਾਹਿਬ, ਸਾਨੂੰ ਦੱਸ ਦੇਣ, ਅਸੀਂ ਪੰਜਾਬ ਦੀ ਜਨਤਾ ਹੈ ਜੀ, ਸਾਨੂੰ ਦੱਸ ਦਿਓ ਤੁਸੀਂ ਸਤਾਰਾਂ ਤੇ ਉੱਨੀ ਤੇ ਦੋ ਹਜ਼ਾਰ ਬਾਰਾਂ ਚ ਇਹ ਕਿਉਂ ਕਹਿੰਦੇ ਸੀ ਕਿ ਮੈਂ ਬੜੇ ਆਮ ਘਰ ਤੋਂ ਆਇਆ ਤੇ ਮੈਂ ਰੇਹੜੀਆਂ ਤੇ ਸਾਈਕਲਾਂ ਤੇ ਜਾ ਜਾ ਕੇ, ਚਾਹੇ ਵੀਡੀਓਜ਼ ਕੱਢ ਲਓ, ਇਹ ਵੀਡੀਓਜ਼ ਅਵੇਲੇਬਲ ਹੋਣਗੀਆਂ। ਮੈਂ ਰੇਹੜੀਆਂ ਤੇ ਸਾਈਕਲਾਂ ਤੇ ਜਾ ਜਾ ਕੇ ਪੋਸਟਰਸ ਲਗਾਉਂਦਾ ਰਿਹਾ ਔਰ ਮੈਂ thanks ਕਰਦਾ ਰਾਹੁਲ ਗਾਂਧੀ ਦਾ, ਇੰਦਰਾ ਗਾਂਧੀ ਨੂੰ ਆਪਣੀ ਮਾਤਾ ਜੀ ਕਹਿੰਦੇ ਸੀ, ਕਿ ਮੈਂ thanks ਕਰਦਾ ਰਾਹੁਲ ਗਾਂਧੀ ਦਾ ਜਿਨ੍ਹਾਂ ਨੇ ਮੈਨੂੰ ਇੱਕ ਆਮ ਘਰ ਦੇ ਆਮ ਬੰਦੇ ਨੂੰ ਟਿਕਟਸ ਦਿੱਤੀਆਂ ਔਰ ਯੂਥ ਕਾਂਗਰਸ ਦਾ ਪ੍ਰਧਾਨ ਬਣਾਇਆ।
ਜੀ।
ਹੁਣ ਇਹ ਬਿਲਕੁਲ ਦੂਜਾ ਪਾਸਾ ਲੈ ਗਏ ਆ ਕਿ ਮੈਂ ਤਾਂ ਜੱਦੀ ਪੁਸ਼ਤੀ ਅਮੀਰ ਆ, ਮੈਨੂੰ ਐਵੇਂ ਨਾ ਸਮਝਿਓ। ਹਾਂ, ਇੱਕ ਹੋਰ ਗੱਲ ਵੀ ਕਹਿ ਗਏ, ਕਹਿੰਦੇ ਘੜੀ ਨਹੀਂ, ਮੇਰੀਆਂ ਜਰਾਬਾਂ ਵੀ ਬਹੁਤ ਮਹਿੰਗੀਆਂ। ਅਜੇ ਜਰਾਬਾਂ ਨਹੀਂ ਹੁਣ ਵੇਖੀਆਂ। ਹੁਣ ਯਾਦ ਰੱਖਿਓ ਜੇ, ਪੰਜਾਬ ਦਾ ਮੁੱਦਾ ਕੀ ਹੈ? ਅਮਰਿੰਦਰ ਸਿੰਘ ਰਾਜਾ ਵੜਿੰਗ ਦੀ Land Cruiser, ਘੜੀਆਂ ਔਰ ਉਹਨਾਂ ਦੀਆਂ ਜਰਾਬਾਂ, ਦੋਨਾਂ ਵਾਸਤੇ, ਬੀਜੇਪੀ ਦੇ ਰਵਨੀਤ ਬਿੱਟੂ ਲਈ ਵੀ ਔਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੋ ਪੰਜਾਬ ਦੇ ਪ੍ਰਧਾਨ ਨੇ।
ਉਹਨਾਂ ਦੀਆਂ ਘੜੀਆਂ, ਉਹਨਾਂ ਦੀਆਂ ਜੁਰਾਬਾਂ।
ਉਹ ਇੱਕ ਇੰਟਰਵਿਊ ਦੇ ਰਿਹਾ, ਸਪੈਸ਼ਲ ਇੰਟਰਵਿਊ, ਜਿਹਦੇ ਵਿੱਚ ਦੱਸ ਰਹੇ ਕਿ ਇਹ ਵੀ ਇਸ਼ੂਜ਼ ਹੈਗੇ ਆ।
ਬਿਲਕੁਲ
ਕਿਸੇ ਵੀ ਗੱਲ ਤੇ ਐਜੂਕੇਸ਼ਨ ਦੀ ਗੱਲ ਨਹੀਂ ਆਈ।
ਬਿਲਕੁਲ।
ਲੁਧਿਆਣੇ 'ਚ ਜੋ ਪ੍ਰਵਾਸੀਆਂ ਦੀ ਗੱਲ, ਮਾਈਗ੍ਰੇਸ਼ਨ ਦੀ ਗੱਲ, ਸਾਡੇ ਬੱਚਿਆਂ ਦੀ, ਭੈਣਾਂ ਭਰਾਵਾਂ, ਨੌਜਵਾਨਾਂ ਦੀ ਅਨਇੰਪਲੋਇਮੈਂਟ ਦੀ ਗੱਲ ਨਹੀਂ ਆਈ। ਸਕੂਲ, ਕਾਲਜ, ਯੂਨੀਵਰਸਿਟੀ ਦਾ ਤੇ ਕੋਈ ਨਾਮ ਹੀ ਨਹੀਂ ਲੈਂਦਾ ਨਾ, ਲੈਣ ਵੀ ਕਿਵੇਂ?
ਜੀ।
ਪੜ੍ਹਾਈਆਂ ਇਹਨਾਂ ਦੀਆਂ ਆਪਣੀਆਂ ਕਿੰਨੀਆਂ ਕੁ ਨੇ?
ਬਿਲਕੁਲ।
ਸੋ ਇਹ ਤਾਂ ਕੋਈ ਪੁੱਛਦਾ ਹੀ ਨਹੀਂ ਉਹਨਾਂ ਨੂੰ ਤੁਹਾਡੀ ਪੜ੍ਹਾਈ ਕਿੰਨੀ ਹੈ। ਮੈਂ ਕਹਿੰਦਾ ਇਹ ਜਿੱਦਣ ਕਿਤੇ ਇਹਨਾਂ ਦੇ ਐਫੀਡੈਵਿਟ ਕੱਢ ਲਓ, ਜੇ ਕੋਈ ਦਸ ਬਾਰਾਂ ਤੋਂ ਵੱਧ ਪੜ੍ਹਿਆ ਹੋਇਆ ਜਾਂ ਕੋਈ ਹੋਏਗਾ ਜਿਹੜਾ ਗ੍ਰੈਜੂਏਟ ਹੋਏਗਾ। ਸੋ ਪੜ੍ਹਾਈ ਤੇ ਆਉਂਦੇ ਨਹੀਂ ਆਪਣੀ, Land Cruiser ਦੱਸਤੀ ਹੈ, ਠੀਕ ਹੈ ਜੀ, ਘੜੀ ਵੀ ਦੱਸਤੀ ਹੈ, ਬਿੱਟੂ ਸਾਹਿਬ ਨੇ ਵੀ ਦੱਸਤੀ ਹੈ।
ਬਿਲਕੁਲ।
ਯਾਰ, ਆਪਣੀ ਆਪਣੀ ਕੁਆਲੀਫਿਕੇਸ਼ਨ ਵੀ ਦੱਸੋ ਤੇ ਉਸ ਯੂਨੀਵਰਸਿਟੀ ਦਾ ਨਾਮ ਦੱਸਿਓ, ਉਸ ਸਕੂਲ ਦਾ ਨਾਮ ਵੀ ਦੱਸਿਓ ਜਿੱਥੋਂ ਤੁਸੀਂ ਪੜ੍ਹੇ ਹੋ, ਜਿੱਥੋਂ ਤੁਸੀਂ ਗ੍ਰੈਜੂਏਸ਼ਨ ਤੇ ਪੋਸਟ ਗ੍ਰੈਜੂਏਸ਼ਨ ਆ, ਇਕਨੋਮਿਕਸ ਜਾਂ ਪੀ ਐਚ ਡੀ ਜਿਹੜੀਆਂ ਕੀਤੀਆਂ, ਸਾਨੂੰ ਦੱਸੋ। ਅਸੀਂ ਵੀ ਉਸ ਨਾਲ ਯੂਨੀਵਰਸਿਟੀਆਂ ਨੂੰ ਮੱਥਾ ਟੇਕ ਕੇ ਆਈਏ ਜਿਨ੍ਹਾਂ ਯੂਨੀਵਰਸਿਟੀਆਂ ਨੇ ਅਜਿਹੀ ਪੋਲਿਟਿਕਸ ਸਿਖਾਈ ਹੈ। ਦਾ ਟ੍ਰੈਜਡੀ ਹੈ, ਆਇਰਨੀ ਹੈ, ਦੁੱਖ ਵਾਲੀ ਗੱਲ ਹੈ ਪੰਜਾਬ ਲਈ ਕਿ ਐਸ ਔਰ ਚੋਇਸ ਨਹੀਂ ਹੈ ਬਨੀਤ ਲੋਕਾਂ ਕੋਲ।
ਬਿਲਕੁਲ। ਜੀ
ਜੇ ਮੇਰੀ ਕਨਸਟੀਟਿਊਐਂਸੀ 'ਚ ਤਿੰਨ ਲੀਡਰ ਖੜੇ ਆ ਔਰ ਤਿੰਨੇ ਹੀ ਇੱਕੋ ਜਿਹੀ ਗੱਲਾਂ ਕਰ ਰਹੇ ਆ, ਤਾਂ ਮੈਂ ਕਿਸੇ ਨੂੰ ਤਾਂ ਵੋਟ ਪਾਉਣੀ ਹੈ।
ਜੀ
ਔਰ ਜੇ ਮੈਂ ਵੋਟ ਨਹੀਂ ਪਾਉਣ ਜਾਂਦਾ ਤੇ ਉਹ ਅਨਡੈਮੋਕ੍ਰੈਟਿਕ ਹੈ, ਉਹ ਅਨਕਨਸਟੀਟਿਊਸ਼ਨਲ ਹੈ, ਮੈਂ ਆਪਣੀ ਰਾਈਟ ਨਹੀਂ ਮਹਿਸੂਸ ਮਤਲਬ ਪੂਰੀ ਕਰ ਰਿਹਾ।
ਬਿਲਕੁਲ
ਸੋ ਤਿੰਨੇ ਕੈਂਡੀਡੇਟ ਮੈਨੂੰ ਉਹੋ ਜਿਹੇ ਮਿਲ ਰਹੇ ਹਰ ਕਨਸਟੀਟਿਊਐਂਸੀ ਤੋਂ, ਤਾਂ ਮੈਂ ਕਿਸੇ ਨੂੰ ਕਿਸੇ ਨੂੰ ਤਾਂ ਪਾਉਣੀ ਆ। ਪਰ ਅਲਟੀਮੇਟਲੀ ਜਿਹੜਾ ਪਾਰਲੀਮੈਂਟ 'ਚ ਜਾਏਗਾ ਪੰਜਾਬ ਦੀ ਨੁਮਾਇੰਦਗੀ ਕਰਨ, ਉਹ ਬੇਸਿਕਲੀ ਜਿਹੜੀ ਵੀ ਪਾਰਟੀ ਤੋਂ ਚਲਿਆ ਜਾਏ, ਉਹਦੀ ਕੁਆਲਿਟੀ ਹੈ ਨਹੀਂ, ਉਹਦਾ ਕਰੈਕਟਰ ਹੈ ਨਹੀਂ, ਕੁਆਲਿਟੀ ਵਾਈਜ਼ ਜ਼ੀਰੋ ਨੇ।
ਬਿਲਕੁਲ।
ਚਾਹੇ ਬਿੱਟੂ ਚੱਕ ਲਓ, ਚਾਹੇ ਵੜਿੰਗ ਚੱਕ ਲਓ, ਚਾਹੇ ਕੋਈ ਇੱਕ ਉਹਦਾ ਆਪ ਵਾਲਿਆਂ ਦਾ ਕਿਹੜਾ ਪੱਪੀ ਪ੍ਰਾਸ਼ਰ ਚੱਕ ਲਓ ਜਾਂ ਕੋਈ ਗੁਰਦਾਸਪੁਰੋਂ ਚੱਕ ਲਓ, quality, where is the quality?
ਪੱਪੀ ਪ੍ਰੈਸ਼ਰ। ਬਿਲਕੁਲ
ਮੰਨ ਲਿਆ ਵੱਖਰੀਆਂ ਵੱਖਰੀਆਂ ਪਾਰਟੀਆਂ, ਉਹ ਬਈ ਤੁਹਾਡੀ ਐਜੂਕੇਸ਼ਨਲ, ਤੁਹਾਡੀ ਅਕੈਡਮਿਕ ਕੁਆਲਿਟੀ, ਤੁਹਾਡੀ ਪੋਲੀਟੀਕਲ ਕੁਆਲਿਟੀ, ਤੁਹਾਡਾ ਕੰਟੈਂਟ ਕੀ ਹੈ? ਕੰਟੈਂਟ ਕੀ ਹੈ? ਪਰਸਨਲ ਵਾਰ ਕਰੀ ਜਾਂਦੇ ਹੋ, ਹੱਦ ਹੋ ਗਈ।
ਬਿਲਕੁਲ। ਉਧਰ ਦੂਜੇ ਪਾਸੇ ਅਗਰ ਭਾਜੀ ਆਪਾਂ ਗੱਲ ਕਰੀਏ ਕਿ ਰਾਜਾ ਵੜਿੰਗ ਦਾ ਤਾਂ ਇਹ ਵੀ ਕਹਿਣਾ ਹੈ ਕਿ ਮੈਂ ਪਰਸਨਲ ਲਾਈਫ ਦੇ ਨਾਲ ਨਾਲ ਮੈਂ ਪੋਲੀਟੀਕਲੀ ਵੀ ਬਹੁਤ ਸਟਰੋਂਗ ਹੈ, ਮੈਂ ਟਰਾਂਸਪੋਰਟ ਮਿਨਿਸਟਰ ਰਹਿ ਚੁੱਕਿਆ, ਕਿਸੇ ਵੀ ਡਰਾਈਵਰ ਨੂੰ ਪੁੱਛ ਲਓ, ਕੰਡਕਟਰ ਨੂੰ ਪੁੱਛ ਲਓ ਕਿ ਮੇਰੇ ਤੋਂ ਵਧੀਆ ਅਗਰ ਕੋਈ ਟਰਾਂਸਪੋਰਟ ਮਿਨਿਸਟਰ ਰਿਹਾ ਹੋਵੇ।
ਹਾਂ ਬਨੀਤ, ਬਹੁਤ thank you, ਮੈਂ ਤੁਹਾਡਾ ਸ਼ੁਕਰ Thanks ਕਰਨਾ ਚਾਹੁੰਦਾ ਕਿ ਤੁਸੀਂ ਇੰਨਾ ਇੰਪੋਰਟੈਂਟ ਕੁਐਸਚਨ ਪੁੱਛਿਆ, ਔਰ ਇਹ ਕੁਐਸਚਨ ਔਰ ਇਹ ਸਟੇਟਮੈਂਟ ਵੀ ਉਹਨਾਂ ਦੀ ਉਸ ਇੰਟਰਵਿਊ ਵਿੱਚ ਮੈਂ ਵੀ ਵੇਖੀ ਆ ਔਰ ਤੁਸੀਂ ਵੀ ਵੇਖੀ ਹੋਣੀ ਔਰ ਬਾਕੀ ਪੰਜਾਬ ਨੇ ਵੀ ਵੇਖੀ, ਕਿਉਂਕਿ ਉਹ ਮੰਨਿਆ ਪਰਮੰਨਿਆ ਇੱਕ ਸੈਟਲਾਈਟ ਚੈਨਲ ਹੈ।
ਜੀ
ਕਹਿੰਦੇ ਆ ਜੀ ਮੇਰੇ ਤੋਂ ਵਧੀਆ ਟਰਾਂਸਪੋਰਟ ਮਿਨਿਸਟਰ ਨਹੀਂ, ਖੁਦ ਕਲੇਮ ਕਰ ਰਹੇ ਹੋ। ਕਿਸੇ ਟਾਈਮ ਤੇ ਨਾ ਸਿਆਸਤ ਹੁੰਦੀ ਸੀ ਕਿਸੇ ਟਾਈਮ ਤੇ, ਜਾਂ ਅੱਜ ਵੀ ਹੈ ਕੁਆਲਿਟੀ ਵਾਈਜ਼। ਮੈਂ ਗੱਲ ਕਰ ਲਾਂ ਜੇ ਵਾਜਪੇਈ ਸਾਹਿਬ ਦੀ, ਮੈਂ ਗੱਲ ਕਰ ਲਾਂ ਜੇ ਇੰਦਰ ਕੁਮਾਰ ਗੁਜਰਾਲ ਸਾਹਿਬ ਦੀ, ਲਾਲ ਬਹਾਦਰ ਸ਼ਾਸਤਰੀ ਸਾਹਿਬ ਦੀ, ਜਾਂ ਹੋਰ ਵੱਡੇ ਵੱਡੇ ਲੀਡਰਸ ਹੋਏ, ਅੱਜ ਵੀ ਹੋਣਗੇ, ਇਹ ਨਹੀਂ। ਇਵਨ ਇਵਨ ਮੈਂ ਇਵਨ ਮੈਂ ਇਹਨਾਂ ਦੇ ਰਾਹੁਲ ਗਾਂਧੀ ਦੀ ਜੇ ਗੱਲ ਕਰਾਂ ਨਾ, ਰਾਹੁਲ ਗਾਂਧੀ ਨੇ ਵੀ ਇਹਨਾਂ ਦਾ ਲੀਡਰ ਹੈ, ਕਦੀ ਖੁਦ ਨੂੰ ਇਹ ਨਹੀਂ ਕਿਹਾ ਹੋਵੇਗਾ ਮੈਂ ਬੈਸਟ ਹਾਂ।
ਜੀ ਜੀ
ਉਹ ਵੀ ਕਹੇਗਾ ਕਿ ਹਾਂ ਮੇਰੇ 'ਚ ਨੁਕਸ ਹੈਗੇ ਆ।
ਬਿਲਕੁਲ।
ਪਰ ਇਹ ਪ੍ਰਧਾਨ ਵੱਖ ਹੀ ਕਿਸਮ ਦੇ ਮਿਲੇ ਆ ਪੰਜਾਬ ਨੂੰ, ਜਿਹੜੇ ਕਹਿੰਦੇ ਆ ਮੇਰੇ ਤੋਂ ਵਧੀਆ ਕੋਈ ਹੈ ਹੀ ਨਹੀਂ। ਕਹਿੰਦੇ ਮੇਰੇ ਤੋਂ ਉਧਰ ਜਲੰਧਰ ਚੰਨੀ ਸਾਹਿਬ ਲੱਗੇ ਹੋਏ ਆ, ਉਹ ਕਹਿੰਦੇ ਮੇਰੇ ਤੋਂ ਵਧੀਆ ਕੋਈ ਮੁੱਖ ਮੰਤਰੀ ਨਹੀਂ ਸੀ ਆਇਆ। ਰਾਜਾ ਅਮਰਿੰਦਰ ਸਿੰਘ ਵੜਿੰਗ ਕਹਿੰਦੇ ਆ ਕਿ ਮੇਰੇ ਤੋਂ ਵਧੀਆ ਟਰਾਂਸਪੋਰਟ ਮਿਨਿਸਟਰ ਨਹੀਂ ਆਇਆ, ਤੇ ਜਿਹੜਾ ਇਹਨਾਂ ਦਾ ਚੀਫ ਮਿਨਿਸਟਰ ਸਾਢੇ ਚਾਰ ਸਾਲ ਸੀ ਉਹ ਬੀਜੇਪੀ 'ਚ ਬੈਠਾ ਕੈਪਟਨ ਅਮਰਿੰਦਰ ਸਿੰਘ, ਉਹ ਕਹਿੰਦੇ ਸਾਡੀ ਸਰਕਾਰ ਹੀ ਨਹੀਂ ਸੀ।
ਬਿਲਕੁਲ।
ਕਿੰਨਾ ਕਾਮੇਡੀ ਸ਼ੋਅ ਬਣਾਇਆ ਪਿਆ। ਹੁਣ ਕਹਿੰਦੇ ਆ ਜੀ ਕਿਸੇ ਵੀ ਡਰਾਈਵਰ ਕੰਡਕਟਰ ਨੂੰ ਰੈਂਡਮਲੀ ਪੁੱਛ ਲਿਓ, ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਸਟੇਟਮੈਂਟ ਹੈ, ਕਹਿੰਦੇ ਆ ਰੈਂਡਮਲੀ ਕਿਸੇ ਡਰਾਈਵਰ ਕੰਡਕਟਰ ਨੂੰ ਪੁੱਛ ਲਿਓ ਕਿ ਅੱਜ ਤੱਕ ਦਾ ਸਭ ਤੋਂ ਬੈਸਟ ਟਰਾਂਸਪੋਰਟ ਮਿਨਿਸਟਰ, ਜੇ ਮੈਨੂੰ ਨਾ ਕਹਿਣ ਤੇ ਜੋ ਮਰਜ਼ੀ ਕਹਿ ਲਿਓ, ਆਪਣੇ ਆਪ ਨੂੰ ਹੀ ਕਹੀ ਜਾ ਰਹੇ ਆ।
ਆਪਣੀ ਤਾਰੀਫ।
ਕੋਈ ਸਿਆਸਤ ਤਾਂ ਇਹ ਹੁੰਦੀ ਹੈ ਕਿ ਲੋਕ ਤੁਹਾਡੀ ਤਾਰੀਫ ਕਰਨ। ਟੀਚਰ ਹੈ ਜੀ, ਉਹ ਪੜ੍ਹਾ ਰਿਹਾ ਤੇ ਪੜ੍ਹਾ ਕੇ ਉਹ ਸਵੇਰੇ ਹੋਕਾ ਲਾਉਣ ਲੱਗ ਪਏ ਕਾਲਜ ਦੇ ਬਾਹਰ ਜਾਂ ਯੂਨੀਵਰਸਿਟੀ ਦੇ ਬਾਹਰ, ਮੇਰੇ ਤੋਂ ਵਧੀਆ ਕੋਈ ਪ੍ਰੋਫੈਸਰ ਨਹੀਂ।
ਜੀ
ਨਿਆਣੇ ਹੱਸਣਗੇ ਨਾ, ਮੇਰੇ ਤੋਂ ਵਧੀਆ ਕੋਈ ਟੀਚਰ ਨਹੀਂ, ਮੇਰੇ ਤੋਂ ਵਧੀਆ ਕੋਈ ਨਹੀਂ ਪੜ੍ਹਾਉਂਦਾ।
ਬਿਲਕੁਲ।
ਉਹ ਬਈ ਉਹ ਤਾਂ ਸਟੂਡੈਂਟ ਕਹਿਣ ਵੀ ਮੇਰਾ ਟੀਚਰ ਬੈਸਟ ਹੈ, ਮੇਰਾ ਪ੍ਰੋਫੈਸਰ ਬੈਸਟ ਹੈ, ਤੇ ਜਨਤਾ ਕਵੇ ਮੇਰਾ ਐਮਐਲਏ ਤੇ ਮੇਰਾ ਮਿਨਿਸਟਰ ਬੈਸਟ ਆ। ਆਪਣੇ ਮੂੰਹੋਂ ਕੀ ਕਹਿੰਦੇ ਮੀਆਂ ਮਿੱਠੂ ਵਾਲੀ ਗੱਲ ਹੈ, ਤੇ ਖੁਦ ਦੀ ਪ੍ਰੇਜ਼ ਕਰੀ ਜਾਂਦੇ ਹੋ।
ਮੀਆਂ ਮਿੱਠੂ ਬਣਾ।
ਇਹ ਨਿਸ਼ਾਨੀਆਂ ਹੁੰਦੀਆਂ ਹੰਕਾਰ ਦੀਆਂ, ਇਹ ਨਿਸ਼ਾਨੀਆਂ ਹੁੰਦੀਆਂ ਐਰੋਗੈਂਸ ਦੀਆਂ, ਖੁਦ ਪ੍ਰੇਜ਼ ਕਰਨ ਲੱਗ ਪਏ।
ਬਿਲਕੁਲ।
ਔਰ ਉਸ ਮੈਂ ਫੈਕਟ ਤੇ ਆ ਜਾ, ਹੁਣ ਆਪਾਂ ਗੱਲ ਫੈਕਟ ਤੇ ਕਰਨੀ ਆ। ਜਦੋਂ ਰਾਜਾ ਅਮਰਿੰਦਰ ਸਿੰਘ ਵੜਿੰਗ ਤਿੰਨ ਮਹੀਨੇ ਲਈ, ਢਾਈ ਮਹੀਨੇ ਲਈ ਚੀਫ ਮਿਨਿਸਟਰ ਬਣੇ ਸੀ ਚੰਨੀ ਸਰਕਾਰ ਦੇ ਵਿੱਚ, ਸੀਐਮ ਬਣੇ ਚੰਨੀ, ਲਾਸਟ ਫੇਜ਼ ਸੀ ਜੋ ਕਾਂਗਰਸ ਦਾ, ਅਖਬਾਰਾਂ ਪੜ੍ਹ ਲਓ, ਹਿੰਦੁਸਤਾਨ ਟਾਈਮਜ਼ ਪੜ੍ਹ ਲਓ, ਟ੍ਰਿਬਿਊਨ ਪੜ੍ਹ ਲਓ, ਐਕਸਪ੍ਰੈਸ ਪੜ੍ਹ ਲਓ, ਅਜੀਤ ਪੜ੍ਹ ਲਓ, ਜਿਹੜੀ ਮਰਜ਼ੀ ਅਖਬਾਰ ਪੜ੍ਹ ਲਓ, ਡਰਾਈਵਰ ਕੰਡਕਟਰ ਔਰ ਜਿਹੜਾ ਪਨਬੱਸ ਹੈ ਉਹਨਾਂ ਦਾ ਜਿੰਨਾ ਸਟਾਫ ਕੰਟਰੈਕਚੁਅਲ ਸੀ ਲਗਾਤਾਰ ਸਟ੍ਰਾਈਕ ਤੇ ਬੈਠਾ ਸੀ।
ਜੀ
ਖਰੜ, ਮੋਰਿੰਡੇ, ਇਹਨਾਂ ਦੇ ਘਰ ਗਿੱਦੜਬਾਹੇ, ਬਠਿੰਡੇ, ਮੈਂ ਖੁਦ ਉਹਨਾਂ ਬਹੁਤ ਲੋਕਾਂ ਨੂੰ ਜਾਣਦਾ ਔਰ ਉਹਨਾਂ ਨੂੰ ਕੋਈ ਵੀ ਕਮਿਟਮੈਂਟ ਨਹੀਂ ਸੀ ਮਿਲਦੀ। ਉਹ ਤਰਲੇ ਮਾਰ ਰਹੇ ਸੀ ਕਿ ਸਾਨੂੰ ਦਸ ਦਸ ਸਾਲ ਹੋ ਗਏ ਆ, ਸਾਨੂੰ ਅੱਠ ਅੱਠ ਸਾਲ ਹੋ ਗਏ ਆ, ਸਾਡੀਆਂ ਸੈਲਰੀਜ਼ ਵਧਾ ਦਿਓ, ਸਾਨੂੰ ਪੱਕਿਆਂ ਕਰ ਦਿਓ, ਪਰ ਉਹਨਾਂ ਨੂੰ ਕੋਈ ਕਮਿਟਮੈਂਟ ਨਹੀਂ ਮਿਲੀ। ਅਖਬਾਰਾਂ ਦੀਆਂ ਖਬਰਾਂ ਨੇ, ਹੁਣ ਮੈਂ ਇੱਥੇ ਹੈ ਨਹੀਂ ਮੇਰੇ ਕੋਲ, ਨਹੀਂ ਤਾਂ ਮੈਂ ਦਿਖਾਉਂਦਾ ਕਿ ਅਖਬਾਰਾਂ ਦੀਆਂ ਖਬਰਾਂ ਨੇ ਕਿ ਉਹ ਵੜਿੰਗ ਸਾਹਿਬ ਉਹਨਾਂ ਨੂੰ ਮਿਲਦੇ ਵੀ ਨਹੀਂ ਸੀ ਔਰ ਉਹ ਸਟ੍ਰਾਈਕ ਤੇ ਬੈਠਾ ਹੋਇਆ ਸੀ, ਸਾਰਾ ਪੰਜਾਬ ਲੌਕਡ ਸੀ, ਤੇ ਔਰ ਇਹ ਕਹਿ ਰਹੇ ਆ ਕਿ ਮੈਂ ਬੈਸਟ ਟਰਾਂਸਪੋਰਟ ਮਿਨਿਸਟਰ ਸੀ।
ਜੀ
ਉਹ ਤਾਂ ਉਹ ਬੰਦੇ ਅੱਜ ਵੀ ਕੱਚੇ ਆ, ਅੱਜ ਵੀ ਕੱਚੇ ਖੜੇ ਹੋਏ ਆ। ਸੋ ਇਹ ਹਾਲ ਹੈ ਜੀ ਇਹਨਾਂ ਦੇ ਪੋਲੀਟੀਕਲ ਕਰੈਕਟਰ ਦਾ ਬਹੁਤ ਹੀ ਟ੍ਰੈਜਿਕ ਹੈ ਪੰਜਾਬ ਵਾਸਤੇ।
ਜੀ ਬਿਲਕੁਲ। ਸੋ ਇੱਥੇ ਭਾਜੀ ਆਪਾਂ ਇਕੱਲੇ ਰਵਨੀਤ ਸਿੰਘ ਬਿੱਟੂ ਜਾਂ ਫਿਰ ਰਾਜਾ ਵੜਿੰਗ ਦੀ ਗੱਲ ਨਹੀਂ ਕਰ ਸਕਦੇ, ਹੋਰ ਵੀ ਸਭ ਪਾਰਟੀਆਂ ਦੇ ਵੱਲੋਂ ਹੀ ਬਹੁਤ ਜ਼ਿਆਦਾ ਸ਼ਰਮਨਾਕ ਬਿਆਨਬਾਜ਼ੀਆਂ ਕੀਤੀਆਂ ਜਾ ਰਹੀਆਂ, ਜਿਵੇਂ ਕਿ ਇੱਕ ਨਾਮ ਮੈਂ ਹੋਰ ਵੀ ਲੈਣਾ ਚਾਹੂੰਗੀ, ਸ਼੍ਰੋਮਣੀ ਅਕਾਲੀ ਦਲ ਤੋਂ ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਦੇ ਵੱਲੋਂ ਬਹੁਤ ਹੀ ਇੱਕ ਸ਼ਰਮਨਾਕ ਬਿਆਨ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਹੀ ਨਿੰਦਨਯੋਗ ਬਿਆਨ ਉਹਨਾਂ ਦੇ ਵੱਲੋਂ ਦਿੱਤਾ ਗਿਆ ਕੁਲਦੀਪ ਸਿੰਘ ਧਾਲੀਵਾਲ ਦੇ ਲਈ, ਜੋ ਕਿ ਆਮ ਆਦਮੀ ਪਾਰਟੀ ਤੋਂ ਹੈ।
ਜੀ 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 ਜੀ
ਉਹਨਾਂ ਦੀ ਜ਼ੁਬਾਨ ਨੂੰ ਲੈ ਕੇ, ਉਹਨਾਂ ਦੇ ਬੋਲਣ ਦੇ ਤਰੀਕੇ ਨੂੰ ਲੈ ਕੇ ਇੱਕ ਬਹੁਤ ਹੀ ਮਤਲਬ ਅਜੀਬ ਜਾਂ ਹਾਸੋਹੀਣਾ ਵੀ ਆਪਾਂ ਉਹਨੂੰ ਕਹਿ ਸਕਦੇ ਕਿ ਬੱਚਿਆਂ ਵਾਲਾ ਬਿਆਨ ਉਹਨਾਂ ਦੇ ਵੱਲੋਂ ਦਿੱਤਾ ਗਿਆ ਕਿ ਰਾਜਨੇਤਾ ਜੋ ਹੈ ਹੁਣ ਪੰਜਾਬ ਦੇ ਉਹ ਕਾਮੇਡੀਅਨ ਬਣਦੇ ਨਜ਼ਰ ਆ ਰਹੇ ਹੈ।
ਜੀ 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 ਰਾਈਟ।
ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਜਿਹੜੀ ਪਹਿਲਾਂ ਤੁਸੀਂ ਗੱਲ ਕਹੀ ਹੈ ਨਾ ਕਿ ਕਾਮੇਡੀਅਨ ਬਣਦੇ ਨਜ਼ਰ ਆ ਰਹੇ, ਮੈਨੂੰ ਲੱਗਦਾ ਕਿ ਜਿੰਨੇ ਵੀ ਐਂਟਰਟੇਨਮੈਂਟ ਇੰਡਸਟਰੀ ਹੈ ਨਾ, ਇਹਨਾਂ ਅੱਗੇ ਫੇਲ ਹੋ ਗਈ ਹੈ।
ਜੀ ਬਿਲਕੁਲ।
ਠੀਕ ਹੈ ਜੀ। ਜੇ ਅੱਜ ਕਿਸੇ ਨੇ ਐਂਟਰਟੇਨਮੈਂਟ ਦੇਖਣੀ ਹੈ ਨਾ, ਮੈਂ ਦਾਅਵੇ ਨਾਲ ਕਹਿੰਦਾ ਕਪਿਲ ਦਾ ਸ਼ੋਅ ਛੱਡ ਦਿਓ, ਕਪਿਲ ਕਾਮੇਡੀ ਨਾਈਟ ਸ਼ੋਅ ਹੈ ਨਾ, ਉਹ ਛੱਡ ਦੇਣਾ ਚਾਹੀਦਾ ਤੇ ਚੁੱਪ ਕਰਕੇ ਪੰਜਾਬ ਦੇ ਸਿਆਸਤਦਾਨਾਂ ਦੀਆਂ ਸਪੀਚਸ ਵੇਖੋ, ਤੁਹਾਨੂੰ ਵਧੀਆ ਹਾਸੇ ਦਾ ਮਟੀਰੀਅਲ ਮਿਲ ਜਾਏਗਾ, ਤੁਹਾਨੂੰ ਕੁਝ ਸੀਰੀਅਸ ਨਹੀਂ ਮਿਲੇਗਾ।
ਬਿਲਕੁਲ ਬਿਲਕੁਲ ਸਹੀ। ਬਿਲਕੁਲ
ਛੱਡ ਦਿਓ ਕਪਿਲ ਵਿਦ ਕਾਮੇਡੀ ਨਾਈਟਸ, ਛੱਡ ਦਿਓ ਸਟੇਜ ਸ਼ੋਜ਼ ਜਾਂ ਜੋ ਵੀ ਰੀਲਸ ਇੰਸਟਾ ਉੰਸਟਾ ਤੇ ਵੇਖਦੇ ਹੋ। ਜੇ ਪੰਜਾਬੀ ਹੋ ਤੁਸੀਂ, ਹੱਸਣਾ ਖੇਡਣਾ ਕਿ ਫੇਕ ਚੀਜ਼ਾਂ ਵੇਖਣੀਆਂ ਤੇ ਬਸ ਮਜ਼ਾਕ ਬਣਾਉਣੇ ਇੱਕ ਦੂਸਰੇ ਦੇ ਔਰ ਉਸ ਗੱਲ ਤੇ ਹੱਸਣਾ, ਤੇ ਇਹ ਜਿਹੜੇ ਸ਼ੋਜ਼ ਚੱਲ ਰਹੇ ਆ ਨਾ ਪਾਰਟੀਆਂ ਵੱਲੋਂ, ਇਹਨਾਂ ਨੂੰ ਵੇਖੋ ਜੋ ਸਾਡੇ ਲੀਡਰ ਪੰਜਾਬ ਦੇ ਕਰ ਰਹੇ ਆ। ਇਹਨਾਂ ਨੂੰ ਇੰਨਾ ਨਹੀਂ ਪਤਾ ਕਿ ਲੀਡਰ ਦੀ ਗੱਲ ਸੁਣ ਕੇ ਨਾ, ਲੀਡਰ ਉਹ ਹੁੰਦਾ ਕਿ ਜਿਹਦੀ ਗੱਲ ਸੁਣ ਕੇ ਜਿਹੜੀ ਸਾਹਮਣੇ ਜਨਤਾ ਬੈਠੀ ਹੈ, ਆਵਾਮ ਬੈਠਾ, ਉਹਨਾਂ ਦੇ ਲੂਈ ਕੰਡੇ ਖੜੇ ਹੋ ਜਾਣ, ਉਹਨਾਂ 'ਚ ਜਜ਼ਬਾ ਆਵੇ, ਉਹਨਾਂ 'ਚ ਮੋਟੀਵੇਸ਼ਨ ਆਵੇ, ਉਹਨਾਂ 'ਚ ਆਸ ਤੇ ਉਮੀਦ ਆਵੇ ਕਿ ਆਹ ਯਾਰ ਲੀਡਰ ਖੜਾ, ਇਹ ਸਾਡਾ ਸੋਲੂਸ਼ਨ ਹੈ, ਇਹ ਸਾਨੂੰ ਰਾਹ ਦੇਵੇਗਾ, ਇਹ ਸਾਨੂੰ ਨਵੀਂ ਜ਼ਿੰਦਗੀ ਦੇਵੇਗਾ, ਇਹ ਸਾਨੂੰ ਡਿਵੈਲਪਮੈਂਟ ਦੇ ਰਸਤਿਆਂ ਤੇ ਲੈ ਕੇ ਜਾਏਗਾ।
ਬਿਲਕੁਲ ਬਿਲਕੁਲ।
ਪਰ ਇਹ ਲੀਡਰ ਕਿਹੋ ਜਿਹੇ ਆ? ਮਜ਼ਾਕ ਕਰਦੇ ਆ। ਕੋਈ ਕਿੱਕਲੀ ਦੀ ਗੱਲ ਕਰ ਰਿਹਾ ਜੀ, ਚਾਹੇ ਉਹ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਹੋਣ, ਆਪਾਂ ਜਿਹੜੀ ਗਲਤ ਉਹਨੂੰ ਗਲਤ ਕਵਾਂਗੇ, ਜਿਹੜੀ ਮਰਜ਼ੀ ਪਾਰਟੀ ਆ ਜੀ।
ਬਿਲਕੁਲ ਬਿਲਕੁਲ
ਬੜੇ ਹੀ ਭੱਦੇ ਬਿਆਨ ਨੇ, ਬੜੇ ਹੀ ਨਿੰਦਨਯੋਗ ਬਿਆਨ ਨੇ ਮੁੱਖ ਮੰਤਰੀ ਵੱਲੋਂ। ਚੀਫ ਮਿਨਿਸਟਰ ਦੀ ਲੈਂਗੁਏਜ ਉਹ ਨਹੀਂ ਹੋਣੀ ਚਾਹੀਦੀ।
ਬਿਲਕੁਲ।
Chief minister policy, strategy, implementation ਔਰ ਆਪੋਜੀਸ਼ਨ ਦਾ ਜੇ ਵਿਰੋਧ ਕਰਨਾ ਤਾਂ ਫੈਕਟ ਬੇਸਿਸ ਤੇ ਕਰੇ, ਉਹਨਾਂ ਦੀ ਕਰਪਸ਼ਨ ਨੂੰ ਕਰੇ, ਵਧੀਆ ਕੰਮ ਵੀ ਕਰ ਰਹੇ ਆ, ਲੌਜੀਕਲ ਪੁਆਇੰਟਸ ਤੇ ਗੱਲ ਕਰੇ।
ਲੌਜੀਕਲ ਪੁਆਇੰਟਸ ਹੋਣ।
ਹੁਣ ਦੂਜੇ ਪਾਸੇ ਜੇ ਆਪਾਂ ਮਜੀਠੀਆ ਸਾਹਿਬ ਦੀ ਗੱਲ ਕਰੀਏ ਜਾਂ ਇੱਧਰ ਆਪਾਂ ਬਿੱਟੂ ਔਰ ਵੜਿੰਗ ਸਾਹਿਬ ਦੀ ਗੱਲ ਕਰ ਰਹੇ ਹਾਂ, ਜਾਂ ਉੱਧਰ ਜਲੰਧਰ ਚੰਨੀ ਸਾਹਿਬ ਦੇ ਸ਼ੋਅ ਚੱਲ ਰਹੇ ਆ, ਜਾਂ ਰਿੰਕੂ ਸਾਹਿਬ ਦੇ ਸ਼ੋਅ ਚੱਲ ਰਹੇ ਆ, ਹੰਸਰਾਜ ਸਾਹਿਬ ਦਾ ਆਪਣਾ ਸ਼ੋਅ ਚੱਲ ਰਿਹਾ, ਹਰ ਹਲਕੇ ਤੇਰਾਂ ਕਨਸਟੀਟੂਐਂਸੀਆਂ 'ਚ ਆਪਣਾ ਆਪਣਾ ਸ਼ੋਅ ਚੱਲ ਰਿਹਾ।
ਜੀ
ਤੇ ਜਿੰਨੇ ਹੱਸਣਾ ਖੇਡਣਾ ਜੀ ਉਹ ਸ਼ੋਅ ਜਾ ਕੇ ਵੇਖ ਲਓ, ਇੱਕ ਚੀਜ਼ ਨਹੀਂ ਤੁਹਾਨੂੰ ਮਿਲੇਗੀ, ਪੰਜਾਬ ਨਹੀਂ ਮਿਲੇਗਾ ਕਿਤੇ। ਪੰਜਾਬ ਲਾਪਤਾ। ਪੰਜਾਬ ਦੀ ਲੋਕ ਸਭਾ ਇਲੈਕਸ਼ਨ ਦੇ ਵਿੱਚ ਇਸ ਵਾਰੀ ਪੰਜਾਬ ਲਾਪਤਾ। ਇੱਕ ਗਾਣਾ ਵੀ ਹੈ ਨਾ ਸ਼੍ਰੀ ਬਰਾੜ ਦਾ ਕਿ ਪੰਜਾਬ ਲਾਪਤਾ ਆ, ਤਾਂ ਉਹ ਉਹ ਹਿਸਾਬ ਹੈ ਕਿ ਪੰਜਾਬ ਲਾਪਤਾ ਹੈ, ਕਾਮੇਡੀ ਚੱਲ ਰਹੀ ਹੈ ਔਰ ਇਹਨਾਂ ਨੂੰ ਇਹ ਨਹੀਂ ਸਮਝ ਆ ਰਹੀ ਯਾਰ ਕਿ ਸਾਹਮਣੇ ਜਿਹੜਾ ਚੱਲ ਰਿਹਾ ਨਾ ਉਹਦੇ ਤੇ ਜੇ ਮੇਰੇ ਤੇ ਲੋਕ ਹੱਸ ਰਹੇ ਆ, ਤਾਲੀਆਂ ਮਾਰ ਰਹੇ ਆ, ਤੁਹਾਡੀਆਂ ਗੱਲਾਂ ਤੇ ਹੱਸ ਰਹੇ ਆ, ਤਾਂ it means ਉਹ ਡਿਕਲੇਅਰ ਕਰ ਰਹੇ ਆ ਕਿ you are great comedians.
ਜੀ ਪੰਜਾਬ ਲਾਪਤਾ ਹੈ।
ਮਜੀਠੀਆ ਸਾਹਿਬ ਜਾਂ ਜਿਹੜੇ ਵੀ ਹੋਰ ਆ, ਜੇ ਤੁਸੀਂ ਕਿਸੇ ਲੀਡਰ ਦਾ ਮਜ਼ਾਕ ਬਣਾ ਕੇ ਇਹ ਲੋਕਾਂ ਦੀਆਂ ਤਾਲੀਆਂ ਵਜਾ ਰਹੇ ਔਰ ਲੋਕ ਹੱਸ ਰਹੇ ਆ, ਤਾਂ ਮੈਡੀਕਲ ਇਸ਼ੂਸ ਦੇਖੋ, ਇਸ਼ੂ ਕੀ ਸੀ, ਉਸ ਉਸ ਇਸ਼ੂ ਨੂੰ ਥੋੜਾ ਬਰੀਫਲੀ ਦੇਖੀਏ।
ਜੀ ਮੈਡੀਕਲ ਇਸ਼ੂਜ਼ ਤੇ ਆਪਾਂ ਜੀ।
ਉਹਨਾਂ ਦੀ ਪ੍ਰੋਨਾਂਸੀਏਸ਼ਨ ਪ੍ਰੋਨਾਂਸੀਏਸ਼ਨ ਦੇ ਵਿੱਚ ਇਸ਼ੂ ਹੈ ਔਰ ਸਾਰਿਆਂ ਦੀ ਕੋਈ ਨਾ ਕੋਈ ਪ੍ਰੋਬਲਮ ਹੁੰਦੀ ਆ।
ਜੀ ਬਿਲਕੁਲ
ਬਹੁਤ ਬੱਚੇ ਹੁੰਦੇ ਜਿਹੜੇ ਸੱਸੇ ਨੂੰ ਛੱਛਾ ਬੋਲਦੇ ਆ। ਮਜੀਠੀਆ ਸਾਹਿਬ ਖੁਦ ਸੱਸੇ ਨੂੰ ਛੱਛਾ ਬੋਲਦੇ ਰਹੇ ਆ ਤੇ ਨਵਜੋਤ ਸਿੰਘ ਸਿੱਧੂ ਸਾਹਿਬ ਉਹਨਾਂ ਦਾ ਇਸ ਗੱਲ ਤੇ ਕੀ ਕਰਦੇ, ਮਜ਼ਾਕ ਬਣਾਉਂਦੇ ਸੀ, ਸ਼ੂਪ ਕਹਿੰਦੇ ਹੁੰਦੇ ਸੀ, ਸੂਪ ਨੂੰ ਸ਼ੂਪ, ਕਿ ਮਜੀਠੀਆ ਮੈਨੂੰ ਕਹਿੰਦਾ ਸ਼ੂਪ ਆ ਗਿਆ, ਸੂਪ ਨੂੰ ਸ਼ੂਪ ਕਹਿੰਦੇ ਸੀ।
ਬਿਲਕੁਲ ਜੀ।
ਤੇ ਕੀ ਉਹ ਸਹੀ ਸੀ? ਕੀ ਮਜੀਠੀਆ ਸਾਹਿਬ ਨੂੰ ਉਦੋਂ ਉਹ ਚੰਗਾ ਲੱਗਦਾ ਹੋਏਗਾ ਕਿ ਮੇਰੀ ਲੈਂਗੁਏਜ ਨੂੰ ਮਜ਼ਾਕ ਬਣਾਇਆ ਜਾ ਰਿਹਾ? ਸੋ ਜੇ ਤੁਸੀਂ ਕਿਸੇ ਦੀ ਲੈਂਗੁਏਜ ਜਾਂ ਕਿਸੇ ਦੇ ਕੋਈ ਮੈਡੀਕਲ ਇਸ਼ੂ ਜਾਂ ਕਿਸੇ ਦੀ ਪ੍ਰੋਨਾਂਸੀਏਸ਼ਨ ਤੇ ਯਾਰ ਮਜ਼ਾਕ ਬਣਾ ਰਹੇ ਹੋ ਨਾ, ਤਾਂ ਫਿਰ ਤੁਸੀਂ ਦੇਖ ਲਓ ਕਿ ਤੁਹਾਡੀ ਸਿਆਸਤ ਦਾ ਲੈਵਲ ਕੀ ਹੈ।
ਬਿਲਕੁਲ।
It means ਤੁਹਾਨੂੰ ਪੰਜਾਬ ਬਾਰੇ ਨਹੀਂ ਸਮਝ ਹੈਗੀ, ਤੁਸੀਂ ਪੰਜਾਬ ਦੇ ਇਸ਼ੂਜ਼ ਬਾਰੇ ਨਹੀਂ ਬੋਲ ਸਕਦੇ, ਤੁਸੀਂ ਪੰਜਾਬ ਦੇ ਪਾਣੀ, ਪੰਜਾਬ ਦੇ ਐਜੂਕੇਸ਼ਨ, ਪੰਜਾਬ ਦੀ ਪੜ੍ਹਾਈ ਲਿਖਾਈ, ਪੰਜਾਬ ਦੇ ਨੌਜਵਾਨਾਂ, ਪੰਜਾਬ ਦਾ ਮਾਈਗ੍ਰੇਸ਼ਨ ਇਸ਼ੂ, ਪੰਜਾਬ ਦੇ ਡੈਮੋਗ੍ਰਾਫਿਕ ਇਸ਼ੂ, ਪੰਜਾਬ ਦੀ ਕਿਸੇ ਵੀ ਬਾਰਡਰ ਇਸ਼ੂਜ਼ ਤੇ ਨਹੀਂ ਬੋਲ ਸਕਦੇ। ਤੁਹਾਨੂੰ ਇੱਕ ਬੰਦਾ ਮਿਨਿਸਟਰ ਹੈ, ਉਹ ਇੱਕ ਵਰਡਸ ਨੂੰ ਜਾਂ ਇੱਕ ਸ਼ਬਦ ਨੂੰ ਜਾਂ ਇੱਕ ਅਲਫਾਜ਼ ਨੂੰ ਸਹੀ ਨਹੀਂ ਪ੍ਰੋਨਾਂਸ ਕਰ ਪਾਉਂਦਾ, ਜਿਹੜਾ ਕਿ ਨੈਚੁਰਲ ਮੈਡੀਕਲ ਇਸ਼ੂ ਹੋ ਸਕਦਾ ਆ, ਤੁਸੀਂ ਉਹਨੂੰ ਮਜ਼ਾਕ ਬਣਾ ਕੇ ਤੇ ਵੋਟਾਂ ਨੂੰ ਮੋਬਿਲਾਈਜ਼ ਕਰ ਰਹੇ ਹੋ ਤੇ ਲੋਕਾਂ ਨੂੰ ਲੈ ਰਹੇ ਹੋ। ਚਾਹੇ ਉਹ ਤੁਸੀਂ ਪਹਿਲਾਂ ਉਸ ਖਹਿਰਾ ਸਾਹਿਬ ਕਹਿੰਦੇ ਹੁੰਦੇ ਸੀ ਟਵਿੱਟਰ ਨੂੰ ਟਵਿੱਟਰ, ਉਹਨਾਂ ਦਾ ਮਜ਼ਾਕ ਬਣਾਉਂਦੇ ਸੀ ਧਾਲੀਵਾਲ ਸਾਹਿਬ ਦਾ।
ਬਿਲਕੁਲ।
ਫਿਰ ਮਜੀਠੀਆ ਸਾਹਿਬ ਟਮਾਟਰ ਨੂੰ ਟਮਾਟਰ ਕਹਿ ਕੇ ਕਰਨ ਲੱਗ ਪਏ ਔਰ ਕਹਿੰਦੇ ਕੀ ਹੈ ਜੀ ਕਿ ਮੈਂ ਹੈਰਾਨ ਹੈ ਅਜਨਾਲੇ ਵਾਲਿਆਂ ਨੂੰ, ਕਿਉਂਕਿ ਉਹ ਅਜਨਾਲੇ ਤੋਂ ਐਮ ਐਲ ਏ ਨੇ ਜਿੱਤੇ ਹੋਏ, ਕਿ ਤੁਸੀਂ ਉਹਦੀ ਗੱਲ ਸਮਝਦੇ ਕਿੱਦਾਂ?
ਜੀ।
ਉਹ ਪੁਤਿਨ ਦਾ ਟਰਾਂਸਲੇਟਰ ਰੱਖਦਾ, ਇਹਨੂੰ ਵੀ ਟਰਾਂਸਲੇਟਰ ਸ਼ਾਇਦ ਰੱਖਣਾ ਪੈਂਦਾ ਹੋਏਗਾ, ਉਹਦੀ ਲਿਪਸਿੰਗ ਤੋਂ ਹੀ ਸਮਝਦੇ ਹੋਵੋਗੇ। ਕੀ ਗੱਲ ਹੈ, ਇਹ ਕੋਈ ਗੱਲ ਬਣਦੀ ਹੈ? ਸੋ ਇਸ਼ੂਜ਼ ਵੇਖੋ ਤੁਸੀਂ ਕਿਹੜੇ ਚੱਕ ਰਹੇ ਜੇ, ਕਿੱਥੇ ਲੈ ਕੇ ਜਾ ਰਹੇ ਹੋ ਆਪਣਾ ਜਿਹੜਾ ਮਤਲਬ ਇੱਕ ਲੈਵਲ ਆ ਪੋਲਿਟਿਕਸ ਦਾ।
ਜੀ।
It means ਕਿ ਜਿਹੜੇ ਧਾਲੀਵਾਲ ਸਾਹਿਬ ਆ ਸਭ ਕੁਝ ਕੰਮ ਵਧੀਆ ਕਰ ਰਹੇ ਆ, ਤੁਸੀਂ ਕੰਮਾਂ ਤੇ ਨਹੀਂ ਉਹਨਾਂ ਨੂੰ ਕ੍ਰਿਟੀਸਾਈਜ਼ ਕਰ ਸਕਦੇ, ਉਹਨਾਂ ਦੀ ਪਾਲਿਸੀ ਤੇ ਨਹੀਂ ਕ੍ਰਿਟੀਸਾਈਜ਼ ਕਰ ਸਕਦੇ, ਉਹਨਾਂ ਦੀ ਉਹਨਾਂ ਦੇ ਉਹਨਾਂ ਦੇ ਜਿਹੜਾ ਪੋਲੀਟੀਕਲ ਕੰਡਕਟ ਹੈ, ਐਡਮਿਨਿਸਟ੍ਰੇਸ਼ਨ ਹੈ, ਉਹਦੇ ਤੇ ਨਹੀਂ ਕ੍ਰਿਟੀਸਾਈਜ਼ ਕਰਨਾ, ਉਹਨਾਂ ਦੀ ਪਾਲਿਸੀ ਮੈਟਰ ਤੇ ਕਰੋ ਨਾ।
ਜੀ।
ਪਰ ਉਹਨਾਂ ਨੇ ਇਹਨੂੰ ਉਹਦੀ ਜਿਹੜੀ ਜਿਹੜੀ ਜ਼ੁਬਾਨ ਹੈ ਉਹਨੂੰ ਫੜਿਆ ਹੋਇਆ। ਮੈਂ ਫਿਰ ਕਹਿ ਰਿਹਾ, ਇਹ ਗੱਲ ਨੂੰ ਮੈਂ ਅੰਡਰਲਾਈਨ ਕਰਕੇ ਬੋਲਣਾ ਚਾਹੁੰਦਾ ਫਿਰ ਇੱਕ ਵਾਰੀ ਕਿ ਲੀਡਰ ਉਹ ਹੁੰਦਾ ਜਿਹੜਾ ਸਾਹਮਣੇ ਸਟੇਜ ਤੇ ਆ ਜਾਂ ਬੋਲ ਰਿਹਾ ਹੈ, ਕਿਸੇ ਵੀ ਪਲੇਟਫਾਰਮ ਤੇ ਬੋਲ ਰਿਹਾ ਤੇ ਲੋਕਾਂ ਨੂੰ ਉਹਦੇ ਵਿੱਚ ਸੀਰੀਅਸਨੈਸ ਨਜ਼ਰ ਆਵੇ। ਲਾਲ ਬਹਾਦਰ ਸ਼ਾਸਤਰੀ ਜੀ ਜਦੋਂ ਬੋਲਦੇ ਸੀ, ਜਾਂ ਭਗਤ ਸਿੰਘ ਜੀ ਜਦੋਂ ਬੋਲਦੇ ਸੀ, ਜਾਂ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜਦੋਂ ਬੋਲਦੇ ਸੀ, ਤਾਂ ਦੇਖ ਲਿਓ ਲੋਕ ਹੱਸਦੇ ਨਹੀਂ ਸੀ, ਲੋਕਾਂ ਵਿੱਚ ਆਸ ਆਉਂਦੀ ਸੀ, ਲੋਕਾਂ 'ਚ ਜਜ਼ਬਾ ਆਉਂਦਾ ਸੀ, ਲੋਕਾਂ ਦੇ ਵਿੱਚ ਉਮੀਦ ਆਉਂਦੀ ਸੀ ਕਿ ਸਾਨੂੰ ਕੋਈ ਰਾਹ ਮਿਲੇਗਾ, ਸਾਡਾ ਕੋਈ ਮਸੀਹਾ ਆਇਆ, ਸਾਨੂੰ ਕੋਈ ਸਾਡੀ ਸੋਲਿਊਸ਼ਨਸ ਕੱਢ ਕੇ ਦੇਵੇਗਾ।
ਜੀ। ਜੀ।
ਪਰ ਇੱਥੇ ਅੱਜ ਦੇ ਲੀਡਰਸ ਪੰਜਾਬ ਦੇ ਇਹ ਹਰ ਥਾਂ ਤੇ ਇੱਕ ਸਟੇਜ ਤੇ, ਹਰ ਹਲਕੇ 'ਚ, ਕਨਸਟੀਟੂਐਂਸੀ ਦੇ ਵਿੱਚ ਸਟੇਜ ਸ਼ੋਅ ਚਲਾ ਰਹੇ ਆ, ਕਾਮੇਡੀ ਸਟੇਜ ਸ਼ੋਜ਼। ਇਹਨਾਂ ਕਪਿਲ ਨੂੰ ਫੇਲ ਕਰਤਾ। ਇਹਨਾਂ ਦੀਆਂ ਮੈਨੂੰ ਲੱਗਦਾ ਟੀਆਰਪੀਜ਼ ਜ਼ਿਆਦਾ ਹੋ ਗਈਆਂ ਹੋਣੀਆਂ ਔਰ ਦੇਖੋ ਖੁਦ ਨੂੰ ਡਿਕਲੇਅਰ ਕਰ ਰਹੇ ਆ ਕਿ we are great comedians but not serious politicians.
ਜੀ। ਸੋ ਜਾਂਦੇ ਜਾਂਦੇ ਭਾਜੀ, ਫਿਰ ਆਪਾਂ ਇਹੀ ਕਹਿ ਸਕਦੇ ਹਾਂ ਕਿ ਇੱਕ ਬੇਤੁਕੀ ਬਿਆਨਬਾਜ਼ੀ ਸਾਰੇ ਸਿਆਸਤਦਾਨਾਂ ਦੇ ਵੱਲੋਂ, ਪੰਜਾਬ ਦੇ ਲੀਡਰ ਸਾਹਿਬਾਨਾਂ ਦੇ ਵੱਲੋਂ ਰੈਲੀਆਂ ਦੇ ਵਿੱਚ ਕੀਤੀ ਜਾ ਰਹੀ ਹੈ, ਇੰਟਰਵਿਊਜ਼ ਦੇ ਵਿੱਚ ਪਰਸਨਲ ਅਟੈਕਸ ਕੀਤੇ ਜਾ ਰਹੇ ਹੈ, ਸੋ ਜਿਨ੍ਹਾਂ ਦਾ ਅਸਲ ਦੇ ਵਿੱਚ ਕੋਈ ਮਾਇਨੇ ਹੀ ਨਹੀਂ ਹੈ, ਜੋ ਕਿ ਪੰਜਾਬ ਦੇ ਮੁੱਦੇ ਹੀ ਨਹੀਂ ਹੈ।
ਜੀ। ਨਹੀਂ ਨਹੀਂ।
ਸੋ ਹੱਥ ਜੋੜ ਕੇ ਤੁਹਾਨੂੰ ਬੇਨਤੀ ਹੈ ਕਿ ਪੰਜਾਬ ਦੇ ਲੋਕ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਤਾਦਾਦ ਦੇ ਵਿੱਚ, ਇੰਨੀ ਜ਼ਿਆਦਾ ਗਰਮੀ ਦੇ ਵਿੱਚ ਤੁਹਾਡੀਆਂ ਰੈਲੀਆਂ ਚ ਆਉਂਦੇ ਆ, ਇੱਕ ਆਸ ਦੇ ਨਾਲ, ਇੱਕ ਉਮੀਦ ਦੇ ਨਾਲ ਕਿ ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਕੱਢਿਆ ਜਾਵੇਗਾ, ਪੰਜਾਬ ਦੇ ਭਲੇ ਦੀ ਗੱਲ ਕੀਤੀ ਜਾਵੇਗੀ, ਤਾਂ ਉਹਨਾਂ ਦੀਆਂ ਭਾਵਨਾਵਾਂ ਦਾ ਮਜ਼ਾਕ ਨਾ ਬਣਾਓ। ਅਜਿਹੇ ਹਾਸੇ ਠੱਠੇ ਕਰਕੇ ਨਾ ਮੁੜਿਆ ਕਰੋ। ਪੰਜਾਬ ਦੀ ਗੱਲ ਕਰਿਆ ਕਰੋ, ਪੰਜਾਬੀਅਤ ਦੀ ਗੱਲ ਕਰਿਆ ਕਰੋ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰਿਆ ਕਰੋ, ਤਾਂ ਜੋ ਉਹਨਾਂ ਦੀ ਵੀ ਜੋ ਆਸ ਉਮੀਦ ਹੈ ਉਹ ਤੁਹਾਡੇ ਤੱਕ ਬੱਝੀ ਰਵੇ। ਪੰਜਾਬ ਦੇ ਮੁੱਦੇ ਅੱਗੇ ਲੈ ਕੇ ਆਓ। ਰੋਜ਼ਗਾਰ ਦੀ ਗੱਲ ਕਰਨੀ ਚਾਹੀਦੀ ਹੈ, ਸਿੱਖਿਆ ਤੇ ਸਿਹਤ ਦੀ ਗੱਲ ਕਰਨੀ ਚਾਹੀਦੀ ਹੈ ਇਹਨਾਂ ਰੈਲੀਆਂ ਦੇ ਵਿੱਚ, ਨਾ ਕਿ ਇਹਨਾਂ ਬੇਤੁਕੀਆਂ ਗੱਲਾਂ ਦੇ ਨਾਲ ਵਕਤ ਜ਼ਾਇਆ ਕਰਨਾ ਚਾਹੀਦਾ। ਧੰਨਵਾਦ।